ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Boutique ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਕਾਟਨ ਦੇ ਬਹੁਤ ਪਿਆਰੇ ਪਿਆਰੇ ਸੂਟ ਲੈ ਕੇ ਆਏ ਹਾਂ, ਜੋ ਪਾਰਟੀ ਵੇਅਰ ਵੀ ਹੈਗੇ ਆ, ਬਟ ਵਿਦਆਊਟ ਲਾਈਨਿੰਗ ਬਣੇਗੇ, ਠੀਕ ਆ? without lining ਬਣੇਗੇ, ਪਾਰਟੀ ਵੇਅਰ ਹੈ, ਬਹੁਤ ਫਾਈਨ ਤੇ ਸੁਪੀਰੀਅਰ ਫੈਬਰਿਕ ਆ, ਠੀਕ ਹੈ ਜੀ। ਸਾਰੇ ਸੂਟ ਡਿਜ਼ਾਈਨਰ ਰਹਿਣਗੇ। ਦੇਖੋ ਜੀ, ਝਾਂਜਰ ਕੈਟਲੌਗ ਆਪਾਂ ਨੇ ਫਿਰ ਤੋਂ ਮੰਗਵਾਈ ਆ, ਕਿਉਂਕਿ ਬਹੁਤ ਜ਼ਿਆਦਾ ਤੁਹਾਡੀ ਡਿਮਾਂਡ ਰਹਿ ਰਹੀ ਹੈ। ਜੋ ਵੀ ਸਾਡੇ ਨਾਲ ਨਿਊ ਵੀਵਰ ਜੁੜਦੇ ਆ, ਸਕਰੀਨਸ਼ਾਟ ਆਉਂਦੇ ਰਹਿੰਦੇ ਆ, ਤਾਂ ਉਸੇ ਹਿਸਾਬ ਨਾਲ ਅਸੀਂ ਆਪਣਾ ਸਮਾਨ ਤੁਹਾਡੇ ਵਾਸਤੇ ਵਧੀਆ ਵਧੀਆ ਮੰਗਵਾਉਂਦੇ ਰਹਿੰਦੇ ਆ। ਇਹ ਕੈਟਲੌਗ ਅਸੀਂ ਮੰਗਵਾਈ ਆ ਜੀ। ਇਹ ਵਾਲਾ ਸੂਟ ਅਸੀਂ ਇਹ ਕੈਟਲੌਗ ਬਹੁਤ ਜ਼ਿਆਦਾ ਸੇਲ ਕੀਤੀ ਆ, ਠੀਕ ਆ? ਪਹਿਲਾਂ ਵੀ ਅਸੀਂ ਇਹ ਵੀਡੀਓ ਕਾਫੀ ਵਾਰ ਪਾਈ ਆ। ਹੁਣ ਦੇਖੋ ਜੀ, ਆਪਣਾ ਸਭ ਤੋਂ ਪਹਿਲਾ ਪੀਸ ਏਅਰ ਕੂਲ, ਸਭ ਤੋਂ ਸੁਪੀਰੀਅਰ ਜਿਹੜਾ ਰਾਮਟੈਕਸ ਬ੍ਰਾਂਡ ਦਾ ਫੈਬਰਿਕ ਹੈ, ਉਸ ਦੇ ਉੱਪਰ ਇਹ ਡਿਜ਼ਾਈਨਿੰਗ ਬਣੀ ਹੋਈ ਹੈ। ਇਹਨਾਂ ਦੀ ਪ੍ਰਿੰਟਿੰਗ ਡਿਜੀਟਲ ਦੇ ਵਿੱਚ, ਸਲਵਾਰ ਤੇ ਵਰਕ ਆ ਤੇ ਬਾਜੂਆਂ ਇਹਨਾਂ ਦੀਆਂ ਜੋਰਜੱਟ ਹੈ, ਜਿੱਦਾਂ ਮੈਂ ਵੇਅਰ ਕੀਤੀ ਹੋਈ ਹੈ। ਜੋਰਜੱਟ ਦੀਆਂ ਬਾਜੂਆਂ, ਇਹਦੇ ਤੇ ਪੂਰਾ ਵਰਕ ਆ। ਥੋੜਾ ਜਿਹਾ ਮੈਂ ਲੂਜ਼ ਪਾਉਂਦੀ ਆ। ਉਸੇ ਸਟਾਈਲ 'ਚ ਸਲਵਾਰ ਦੀ ਪੌਂਚੇ ਤੇ ਕੰਮ ਆ। ਸਲਵਾਰ ਮੈਂ ਪਾਕਿਸਤਾਨੀ ਬਣਵਾਈ ਹੋਈ ਆ। ਮੈਂ ਪਹਿਲਾਂ ਲਾਸਟ ਟਾਈਮ ਵੀ ਇਹ ਸੂਟ ਵੇਅਰ ਕੀਤਾ ਸੀ, ਮੈਂ ਤੁਹਾਨੂੰ ਦਿਖਾਇਆ ਸੀ। ਉਸੇ ਹਿਸਾਬ ਦਾ ਇਹ ਸੂਟ ਸਟਿਚ ਹੋਇਆ ਹੋਇਆ ਹੈ, ਵਾਸ਼ ਕਰ ਲਿਆ, ਕੋਈ ਪ੍ਰੋਬਲਮ ਨਹੀਂ ਇਹਨਾਂ ਸੂਟਾਂ ਨੂੰ ਹੁੰਦੀ। ਸਭ ਤੋਂ ਪਲੱਸ ਪੁਆਇੰਟ, ਇਹਨੂੰ ਲਾਈਨਿੰਗ ਨਹੀਂ ਲੱਗਦਾ, ਮਤਲਬ ਕੱਪੜਾ ਪਾਇਆ ਹੋਇਆ ਇਦਾਂ ਨਹੀਂ ਆਪਾਂ ਨੂੰ ਲੱਗਦਾ ਕਿ ਅਨਕੰਫਰਟੇਬਲ ਹੋ ਰਿਹਾ, ਸੂਟ ਚੇਂਜ ਕਰੋ। ਇਦਾਂ ਆਰਾਮ ਨਾਲ ਕੰਫਰਟੇਬਲ ਸੂਟ ਹੁੰਦਾ ਹੈ। ਦੇਖੋ ਜੀ, ਇੱਥੇ ਤੁਹਾਨੂੰ ਪੋਟਲੀ ਬਟਨਸ ਮਿਲੂਗੇ ਤੇ ਇਹ ਤੁਹਾਨੂੰ ਪੂਰੀ ਐਮਬਰਾਇਡਰੀ ਮਿਲੇਗੀ, ਠੀਕ ਆ? ਬਹੁਤ ਸਟਲ ਜੀ ਐਮਬਰਾਇਡਰੀ ਆ, ਡਿਜੀਟਲ ਪ੍ਰਿੰਟਿੰਗ ਹੈ, ਜਿੱਦਾਂ ਪਿਓਰ ਦੇ ਸੂਟਾਂ ਤੇ ਹੁੰਦੀ ਆ। ਘੇਰੇ ਤੇ ਤੁਹਾਨੂੰ ਇਹ ਪੂਰੀ ਐਮਬਰਾਇਡਰੀ ਦੀ ਪੱਟੀ ਮਿਲ ਰਹੀ ਹੈ। ਦੇਖੋ, ਪੂਰੀ ਕਢਾਈ ਆ ਤੇ ਤੁਹਾਨੂੰ ਸਲਵਾਰ ਦੇ ਪੌਂਚੇ ਤੇ ਮਿਲ ਰਿਹਾ ਇਹ ਕੰਮ, ਠੀਕ ਹੈ? ਜੋਰਜੱਟ ਦੀਆਂ ਬਾਜੂਆਂ ਰਹਿਣਗੀਆਂ, ਉਹਨਾਂ ਤੇ ਵੀ ਤੁਹਾਨੂੰ ਇਸੇ ਟਾਈਪ ਦਾ ਇਹ ਕੰਮ ਮਿਲੂਗਾ। ਦੇਖੋ, ਜੋਰਜੱਟ ਦੀਆਂ ਬਾਜੂਆਂ, ਇਹ ਬਲੈਕ ਕਲਰ ਤੇ ਬਹੁਤ ਸੋਹਣਾ ਖਿੜ ਰਿਹਾ, ਪੂਰਾ ਭਰਿਆ ਹੋਇਆ ਬਲੈਕ ਕਲਰ ਦੇ ਉੱਪਰ ਬੜਾ ਪਿਆਰਾ ਰੰਗ। ਇਹ ਥੋੜੇ ਜਿਹੇ ਨਾ ਜਿੱਦਾਂ ਆਪਾਂ ਨੂੰ ਹੁੰਦੇ ਆ ਨਾ ਵੀ ਕਈ ਕਸਟਮਰਸ ਨੂੰ ਹੁੰਦਾ ਵੀ ਜ਼ਿਆਦਾ ਲਾਈਨਿੰਗ ਵਾਲੇ ਨਹੀਂ, ਜ਼ਿਆਦਾ ਉੱਦਾਂ ਦੇ ਨਹੀਂ, ਤੇ ਹੋਵੇ ਵੀ ਥੋੜੇ ਜਿਹੇ ਅੱਛੀ ਲੁੱਕ ਦੇ, ਜਿੱਦਾਂ ਬਰਥਡੇ ਪਾਰਟੀ ਤੇ ਆਪਣੇ ਛੋਟੇ ਫੰਕਸ਼ਨਾਂ 'ਚ ਤੁਸੀਂ ਥੋੜਾ ਕਾਟਨ 'ਚ ਵੇਅਰ ਕਰਨਾ ਹੈ ਕੁਝ, ਉਹਦੇ ਪਰਪਸ ਨਾਲ ਤੁਹਾਨੂੰ ਬਹੁਤ ਪਿਆਰਾ ਕਨਸੈਪਟ ਦੇ ਰਹੇ ਹਾਂ। ਨੰਬਰ ਰਹੇਗਾ ਇੱਕ, ਰੇਟ ਰਹੇਗਾ ਦੋ ਨੌਂ ਨੌਂ ਨੌਂ, ਠੀਕ ਹੈ ਜੀ। ਲੁੱਕ ਜਿਹੜੀ ਆਪਣੇ ਪੀਸ ਦੀ ਆਣੀ ਆ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੀ। ਬਹੁਤ ਪਿਆਰਾ ਪੀਸ ਦੀ ਲੁੱਕ ਆ ਰਹੀ ਹੈ। ਦੇਖੋ, ਪੂਰਾ ਸਰਦਾਰਨੀਆਂ ਦਾ ਸੂਟ ਆ। ਸਲਵਾਰ ਦੇ ਪੌਂਚੇ ਤੇ ਤੁਹਾਡਾ ਇਸ ਟਾਈਪ ਦਾ ਕੰਮ ਆਏਗਾ, ਠੀਕ ਹੈ? ਬਾਜੂ ਤੇ ਇਦਾਂ ਆਏਗਾ, ਗਲੇ ਤੇ ਪੱਟੀ, ਬੜੀ ਸਰਦਾਰੀ ਜੀ ਚੁੰਨੀ ਹੈ। ਦੇਖੋ, ਕਿੰਨਾ ਪਿਆਰਾ ਲੁੱਕ ਦੇ ਰਿਹਾ। ਦੇਖੋ, ਰੇਟ ਉੱਚਾ ਆ ਕਿਉਂਕਿ ਚੀਜ਼ ਵੀ ਤੁਹਾਨੂੰ ਬਹੁਤ ਸੁਪੀਰੀਅਰ ਮਿਲ ਰਹੀ ਹੈ, ਹਾਈ ਕਲਾਸ ਫੈਬਰਿਕ। ਇਹ ਦੇਖੋ, ਠੀਕ ਹੈ? ਮੈਂ ਵੀ ਇਹਦੇ ਦੋ ਪੀਸ ਸਟਿਚ ਕਰਵਾਏ ਹੋਏ ਆ, ਇੱਕ ਪਿੰਕ ਸੂਟ ਤੇ ਇੱਕ ਇਹ ਕਲਰ। ਇਹ ਦੋ ਮੈਂ ਵੀ ਸਟਿਚ ਕਰਵਾਏ ਹੋਏ ਆ ਇਹਦੇ, ਕਿਉਂਕਿ ਕੱਪੜਾ ਬਹੁਤ ਜ਼ਿਆਦਾ ਸੋਹਣਾ ਆ। ਦੋ ਨੌਂ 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 ਇਸ ਪੀਸ ਦਾ ਰੇਟ ਰਹੇਗਾ, ਨੰਬਰ ਰਹੇਗਾ ਇੱਕ। ਨੈਕਸਟ ਪੀਸ ਤੁਹਾਨੂੰ ਮਿਲੂਗਾ। ਮਾਡਲ ਦੀ ਲੁੱਕ ਦਿਖਾਓ ਜੀ ਨਾਲ ਨਾਲ।
ਨੈਕਸਟ ਪੀਸ ਰਹੇਗਾ ivory cream colour. Ivory cream colour ਰਹੇਗਾ। ਫੋਕਸ ਕਰੋ ਸਲਵਾਰ ਦੇ ਪੌਂਚੇ ਤੇ, ਠੀਕ ਹੈ ਜੀ। ਤੁਹਾਨੂੰ ਇਸ ਟਾਈਪ ਦਾ ਲੈਮਨ ਜੇ ਕਲਰ ਦੇ ਵਿੱਚ ਤੁਹਾਨੂੰ ਸਲਵਾਰ ਦੇ ਪੌਂਚੇ ਤੇ ਕੰਮ ਮਿਲੇਗਾ। ਇਹ ਰਹੇਗਾ ਜੀ ਆਪਣਾ ਸੂਟ। ਦੇਖੋ, ਇੱਥੇ ਤੁਹਾਨੂੰ ਇਨਸਰਟਿੰਗ, ਜੋ ਤੁਹਾਡਾ ਕੱਪੜਾ ਆ ਬਹੁਤ ਹਾਈ ਕਲਾਸ ਫੈਬਰਿਕ ਲੱਗਿਆ ਹੋਇਆ ਹੈ, without lining. ਇਹ ਤੁਹਾਨੂੰ ਇਨਸਰਟਿੰਗ ਮਿਲ ਰਹੀ ਹੈ ਜੀ, ਠੀਕ ਆ। ਇਹ ਤੁਹਾਡਾ ਘੇਰਾ ਆ, ਠੀਕ ਆ। ਇਹ ਰਹੇਗੀਆਂ ਤੁਹਾਡੀਆਂ ਬਾਜੂਆਂ। ਦੇਖੋ ਕਿੰਨੀ ਪਿਆਰਾ ਕੰਮ, ਦੇਖੋ ਨੇੜੇ ਤੋਂ ਦਿਖਾਓ ਜੀ, ਕੰਮ ਦੇਖੋ ਤੁਸੀਂ ਕਿੰਨਾ ਪਿਆਰਾ, ਠੀਕ ਹੈ। ਇਹ ਸਲਵਾਰ ਤੇ ਕੰਮ ਆਏਗਾ। ਦੇਖੋ, pure cream colour suit lemon salwar ਦੇ ਨਾਲ। ਇੱਕ ਇਹਦੇ ਵਿੱਚ ਪਿੰਕ ਸਲਵਾਰ ਤੇ ਹੈ, ਇੱਕ ਲੈਮਨ ਸਲਵਾਰ ਤੇ ਹੈ। ਆ ਦੇਖੋ, ਇਦਾਂ ਮਿਲੇਗਾ। ਫਰਸ਼ੀ ਸਲਵਾਰ ਬਣਾਈ ਹੋਈ ਹੈ, ਪੂਰਾ ਡਿਜ਼ਾਈਨ। ਬਾਜੂ ਦੇਖੋ, ਪੂਰਾ ਬੁਟੀਕ ਸਟਾਈਲ ਤੁਹਾਨੂੰ ਚੀਜ਼ ਮਿਲ ਰਹੀ ਹੈ। ਜਿੱਦਾਂ ਤੁਸੀਂ ਚਾਹੁੰਦੇ ਆ ਨਾ ਵੀ ਥੋੜਾ ਜਿਹਾ ਕੰਮ ਬਾਜੂ ਤੇ, ਜਿੱਦਾਂ ਹੁਣ ਅੱਜ ਕੱਲ ਟ੍ਰੈਂਡ ਆ, ਬਾਜੂ ਤੇ ਹੋਏ, ਸਲਵਾਰ ਦੇ ਪੌਂਚੇ ਤੇ ਬਹੁਤ ਸੋਹਣਾ ਕੰਮ ਹੋਏ, ਉਸੇ ਅਕੋਰਡਿੰਗ ਤੁਹਾਨੂੰ ਚੀਜ਼ ਮਿਲ ਰਹੀ ਹੈ। ਹੁਣ ਦੇਖੋ ਇਸ ਪੀਸ ਦਾ ਦੁਪੱਟਾ। ਨੰਬਰ ਰਹੇਗਾ ਦੋ, ਠੀਕ ਹੈ ਜੀ, ਨੰਬਰ ਰਹੇਗਾ ਦੋ। ਦੋ ਦੋ ਸੈੱਟ ਅਸੀਂ ਮੰਗਵਾਏ ਆ ਇਹਨਾਂ ਦੇ, ਕਿਉਂਕਿ ਬਹੁਤ ਅੱਛੀ ਡਿਮਾਂਡ ਆਉਂਦੀ ਹੈ ਇਹਨਾਂ ਪੀਸਾਂ ਦੀ। ਨੰਬਰ ਰਹੇਗਾ ਦੋ। ਚੁੰਨੀ ਵੀ ਦੇਖੋ ਕਿੰਨੀ ਡਿਜ਼ਾਈਨਰ ਲੇਸ ਦੇ ਨਾਲ ਤਿਆਰ ਕਰੀ ਹੋਈ। ਨੈਕਸਟ ਪੀਸ ਦੇਖੋ ਇਸੇ ਦਾ ਪਿੰਕ ਕਲਰ ਦੇ ਪੌਂਚੇ ਤੇ, ਠੀਕ ਹੈ ਜੀ। ਇਹਦਾ ਪਿੰਕ ਕਲਰ ਦਾ ਪੌਂਚਾ ਰਹੇਗਾ। ਦੇਖੋ ਤੁਸੀਂ, ਸੇਮ ਉਹੀ ਕਨਸੈਪਟ ਆ। ਦੁਪੱਟਾ ਰਹਿਣ ਦਿਓ ਬੇਟਾ ਖੋਲਣਾ, ਸੇਮ ਆ, ਮਾਡਲ ਦਿਖਾ ਦਿਓ ਬਸ, ਇਸੇ ਤਰ੍ਹਾਂ ਰੱਖ ਦੋ ਯਹੀਂ ਪੇ ਬਸ। ਆ ਦੇਖੋ ਜੀ, ਇਹ ਹੈ ਪਿੰਕ ਕਲਰ ਦਾ ਪੌਂਚਾ। ਦੇਖੋ, ਸਲਵਾਰ ਦੇ ਪੌਂਚੇ ਤੇ ਪਿੰਕ ਕਲਰ ਦਾ ਫਲਾਵਰ ਆਏਗਾ। ਬਾਜੂਆਂ ਤੁਹਾਡੀਆਂ ਇਦਾਂ ਕੰਮ ਵਾਲੀਆਂ ਆਏਗੀਆਂ। ਚੁੰਨੀ ਦੇਖੋ ਇਸ ਤਰ੍ਹਾਂ ਆਏਗੀ, ਪੂਰੀ ਡਿਜ਼ਾਈਨਰ ਇਨਸਰਟਿੰਗ ਦੇ ਨਾਲ। ਇੱਕ ਨੰਬਰ ਦਾ ਪੀਸ ਹੈ, ਠੀਕ ਹੈ। ਧੋਈ ਜਾਓ, ਪਾਈ ਜਾਓ, ਸਭ ਤੋਂ ਵਧੀਆ ਕੰਫਰਟੇਬਲ ਕੱਪੜਾ, ਠੀਕ ਹੈ। ਨੰਬਰ ਰਹੇਗਾ ਤਿੰਨ। ਕਲਰ ਵੀ ivory cream colour, high class choice, high class fabric. ਇੱਕ ਸੂਟ ਮੈਂ ਇਹ ਸਟਿਚ ਕਰਾਇਆ ਹੋਇਆ, ਕਿਉਂਕਿ ਪਿੰਕ ਕਲਰ ਇਹਦਾ ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਇਹ ਵੀ ਬਹੁਤ ਸੋਹਣਾ ਪੀਸ ਹੈ। ਇਹਦੇ ਸਲਵਾਰ ਦੇ ਪੌਂਚੇ ਤੇ ਕੰਮ ਵੀ ਬੜਾ ਗਜਬ ਹੈ। ਦੇਖੋ ਜੀ, ਸਭ ਤੋਂ ਵੱਡੀ ਗੱਲ ਹੁੰਦੀ ਹੈ ਜੀ ਕੱਪੜਾ, ਕੱਪੜਾ ਬਹੁਤ ਸੋਹਣਾ ਇਹਦਾ। ਇਹ ਦੇਖੋ, ਇੱਥੇ ਪੂਰਾ ਬੜਾ ਸੋਹਣਾ ਗਲੇ ਤੇ ਐਮਬਰਾਇਡਰੀ। ਇਹ ਦੇਖੋ, ਮੈਂ ਵੀ ਸੇਮ ਇਸੇ ਤਰ੍ਹਾਂ ਸਟਿਚ ਕਰਵਾਇਆ, ਥੋੜੀ ਇਹ ਸ਼ੇਪ 'ਚ। ਸਲਵਾਰ ਦੇ ਪੌਂਚਾ ਇਹਦਾ ਹੈਵੀ ਆ, ਠੀਕ ਹੈ। ਇਹਦਾ ਸਲਵਾਰ ਦਾ ਪੌਂਚਾ ਹੈਵੀ ਹੈ, ਬਾਜੂ ਵੀ ਇਹਦੀ ਹੈਵੀ ਹੈ। ਇਹਦਾ ਇੱਕ ਅਲੱਗ ਜਿਹਾ ਹੀ ਰੋਬ ਹੈਗਾ ਸੂਟ ਦਾ। ਜਿੱਦਾਂ ਕੁਝ ਛੋਟੇ ਮੋਟੇ ਫੰਕਸ਼ਨ ਹੈ, ਬ੍ਰਾਈਟ ਜਿਹਾ ਕਲਰ ਆਪਾਂ ਨੂੰ ਚਾਹੀਦਾ ਹੁੰਦਾ ਆ। ਗਾਜਰੀ ਪਿੰਕ ਰੰਗ ਹੈ, ਬੜਾ ਸੋਹਣਾ ਸਟਲ ਜਿਹਾ। ਘੇਰੇ ਤੇ ਵੀ ਇਹਦੀ ਬੜੀ ਸੋਹਣੀ ਫਿਨਿਸ਼ਿੰਗ ਹੈ। ਲੈਂਥ ਤੁਸੀਂ ਆਪਣੇ ਹਿਸਾਬ ਨਾਲ ਐਡਜਸਟੇਬਲ ਕਰਵਾ ਸਕਦੇ ਹੋ। ਦੇਖੋ, ਇਹ ਸਲਵਾਰ ਬਾਜੂ ਹੈ, ਸੌਰੀ, ਠੀਕ ਆ। ਤੇ ਇਹਦੇ ਸਲਵਾਰ ਤੇ ਇਹ ਰਹੇਗਾ ਕੰਮ। ਦੇਖੋ, ਇਹਦੇ ਚੌੜਾ ਪੌਂਚਾ ਆ ਰਿਹਾ ਬੜਾ ਸੋਹਣਾ, ਠੀਕ ਹੈ। ਇਹ ਹੈ ਪਿੰਕ ਸੂਟ ਇਹਦਾ, ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੀ ਹਾਂ। ਹਮ ਅੱਛਾ ਹੈ ਪਿੰਕ ਸੂਟ ਹੈ, ਨਹੀਂ ਹੈ? ਆ ਗਈ। ਹਲੋ ਜੀ, ਦੇਖੋ ਸਲਵਾਰ ਦੇ ਪੌਂਚੇ ਤੇ ਬਾਜੂ ਇਸ ਤਰ੍ਹਾਂ ਆਏਗੀ। ਦੇਖੋ, ਇੱਥੇ ਬੁੱਟੀਆਂ ਆਏਗੀਆਂ, ਇਹ ਬਾਰਡਰ ਆਏਗਾ ਪੂਰਾ ਗਲੇ ਤੇ ਸਲਵਾਰ ਤੇ, ਠੀਕ ਹੈ। ਨੰਬਰ ਰਹੇਗਾ ਇਸ ਪੀਸ ਦਾ, ਕਿੰਨਾ ਨੰਬਰ ਹੈ? ਚੁੰਨੀ ਖੋਲ ਦੇ ਬੇਟਾ। ਨੰਬਰ ਰਹੇਗਾ ਚਾਰ। ਇਹ ਰਹੇਗਾ ਇਹਦਾ ਦੁਪੱਟਾ। ਦੇਖੋ, ਬੜੇ ਸੋਹਣੇ ਦੁਪੱਟੇ ਆ, ਸ਼ਾਨਦਾਰ। ਨੰਬਰ ਰਹੇਗਾ ਚਾਰ। ਬਿਨਾਂ ਦੇਰੀ ਕਰੇ ਆਪਣਾ ਸੂਟ ਬੁੱਕ ਕਰਾਣਾ ਹੈ ਜਿਹੜਾ ਆ ਰਿਹਾ ਤੁਹਾਨੂੰ ਸਮਝ। ਨੈਕਸਟ ਕਲਰ ਰਹੇਗਾ, ਜਿੱਦਾਂ ਤੁਹਾਨੂੰ ਬਲੈਕ ਕਲਰ ਦਿਖਾਇਆ ਸੀ ਨਾ, ਉਹਦਾ ਕਾਫੀ ਬਰਾਊਨ ਕਲਰ। ਇਹ ਵੀ ਕਲਰ ਬਹੁਤ ਸੋਹਣਾ ਹੈ, ਕਾਫੀ ਬਰਾਊਨ ਕਲਰ, ਇਹ ਵੀ ਅੱਛਾ ਕਲਰ ਹੈ। ਆ ਦੇਖੋ, ਕਿੰਨਾ ਸੋਹਣਾ ਕੋਕੋ ਕੋਲਾ ਜਿਹਾ ਰੰਗ ਹੈ। ਇਹ ਤੁਹਾਡਾ ਪੌਂਚਾ ਹੈ ਨਾ, ਸੌਰੀ, ਫਰੰਟ। ਇਹ ਬਾਜੂਆਂ, ਬਾਜੂਆਂ ਤੇ ਕੰਮ ਹੈ। ਇਹ ਮਾਡਲ ਦੀ ਲੁੱਕ ਹੈ। ਦੇਖੋ, ਜਿਹੜੀ ਇਹਦੀ ਪੂਰੀ ਬਣ ਕੇ ਜੋ ਇਹਦੀ ਲੁੱਕ ਆਣੀ ਹੈ, ਉਹ ਤੁਹਾਨੂੰ ਇਹਦੀ ਮਿਲੂਗੀ। ਦੇਖੋ ਜੀ, ਸਲਵਾਰ ਦੇ ਪੌਂਚੇ ਤੇ ਇਸ ਟਾਈਪ ਦਾ ਕੰਮ ਹੈ, ਐਨ ਕਾਫੀ ਅੱਛਾ। ਬਾਜੂ ਤੇ ਇਸ ਤਰ੍ਹਾਂ ਆ ਰਿਹਾ ਬਾਰਡਰ ਵੀ, ਤੇ ਘੇਰੇ ਤੇ ਤੁਹਾਨੂੰ ਪੱਟੀ, ਗਲੇ ਤੇ ਪੱਟੀ, ਠੀਕ ਹੈ। ਨੰਬਰ ਰਹੇਗਾ ਇਸ ਪੀਸ ਦਾ, ਕਿੰਨਾ ਰਹੇਗਾ? ਪੰਜ ਕਿ ਛੇ? ਅੱਛਾ, ਨੰਬਰ ਰਹੇਗਾ ਜੀ ਪੰਜ, ਠੀਕ ਹੈ। ਪੰਜ ਨੰਬਰ ਦਾ ਪੀਸ ਹੈ ਇਹ ਵਾਲਾ। ਨੈਕਸਟ ਪੀਸ ਰਹੇਗਾ ਨੰਬਰ ਛੇ। ਲੋ ਜੀ, ਇਹਦੀ ਸਲਵਾਰ ਕੱਟ ਵਰਕ ਵਾਲੀ ਹੈ, ਜਿਹੜਾ ਮੈਂ ਵੇਅਰ ਕੀਤਾ ਹੋਇਆ ਉਸੇ ਟਾਈਪ ਦੀ ਇਹਦੀ ਸਲਵਾਰ ਆ, ਉਹੀ ਪੈਟਰਨ ਆ। ਗਲੇ ਤੇ ਵੀ ਤੁਹਾਨੂੰ ਬੜਾ ਸੋਹਣਾ ਕੰਮ ਮਿਲ ਰਿਹਾ ਇਹਦਾ। ਬਾਜੂਆਂ ਵੀ ਸੇਮ ਇਸੇ ਤਰ੍ਹਾਂ ਦੀਆਂ ਜਿੱਦਾਂ ਮੈਂ ਵੇਅਰ ਕੀਤੀ ਹੋਈਆਂ, ਠੀਕ ਆ। ਇਹ ਸੇਮ ਇਸੇ ਤਰ੍ਹਾਂ ਦਾ ਸੂਟ ਆ। ਆ ਦੇਖੋ ਜੀ, ਨੰਬਰ ਰਹੇਗਾ ਛੇ। ਦੇਖੋ ਮਾਡਲ ਦੀ ਲੁੱਕ, ਠੀਕ ਆ ਜੀ। ਇਹ ਰਹੇਗਾ ਨੰਬਰ ਛੇ। ਇਹਦੇ ਸਲਵਾਰ ਦੇ ਜਿਹੜੇ ਪੌਂਚੇ ਦਾ ਡਿਜ਼ਾਈਨ ਹੈ, ਬਹੁਤ ਸੋਹਣਾ ਆ। ਦੇਖੋ, ਇਸ ਤਰ੍ਹਾਂ ਆਏਗਾ ਤੇ ਕੱਟ ਵਰਕ ਦੀਆਂ ਹੀ ਬਾਜੂਆਂ ਆਵੇਂਗੀਆਂ ਇੱਦਾਂ ਅੱਗੇ ਤੋਂ। ਇਹ ਸਾਰਾ ਚੁੰਨੀ ਦਾ ਡਿਜ਼ਾਈਨ ਹੈ, ਬਹੁਤ ਪਿਆਰਾ ਪੀਸ ਹੈ, ਠੀਕ ਹੈ ਜੀ। ਨੰਬਰ ਰਹੇਗਾ ਛੇ। ਹੁਣ ਤੁਹਾਨੂੰ ਇੱਕ ਲਾਸਟ ਪੀਸ ਦਿਖਾਉਂਦੇ ਆ ਇਸ ਦਾ। ਖੋਲੋ ਜੀ ਪੀਸ ਨੰਬਰ ਸੱਤ, ਜਿਹੜਾ ਮੈਂ ਵੇਅਰ ਕੀਤਾ ਹੋਇਆ ਆ, ਇਹ ਸੇਮ ਉਹੀ ਸੂਟ ਹੈ, ਠੀਕ ਆ। ਹਾਂ, ਇਹ ਇਦਾਂ ਦਾ ਕੱਪੜਾ ਆ, ਕਿਸੇ ਵੀ ਮੌਸਮ 'ਚ ਪਾਓ। ਦੇਖੋ, ਕਿੱਡਾ ਹੀ ਖੁੱਲਾ ਡੁੱਲਾ ਸਾਈਜ਼ ਤੁਸੀਂ ਬਣਵਾਓ ਜਿੱਡਾ ਮਰਜੀ। ਇਹ ਤੁਹਾਡੀਆਂ ਬਾਜੂਆਂ, ਇਹ ਤੁਹਾਡੇ ਸਲਵਾਰ ਦੇ ਪੌਂਚੇ ਤੇ ਕੰਮ ਆ। ਦੇਖੋ, ਕਿਉਂਕਿ ਕੱਟ ਵਰਕ ਦਾ ਪੌਂਚਾ ਵੀ ਅੱਛਾ ਲੱਗਦਾ ਆ ਬਣਿਆ ਹੋਇਆ ਨਾ, ਸੋਹਣਾ ਲੱਗਦਾ ਆ। ਫਿਰੋਜੀ ਕਲਰ ਕਿੱਥੇ ਗਿਆ?
ਹੈ ਹੀ ਨਹੀਂ। ਲਓ ਜੀ, ਇਹ ਸਲਵਾਰ ਦਾ ਪੌਂਚਾ, ਇਹ ਤੁਹਾਡਾ ਨੈਕ, ਇਹ ਤੁਹਾਡੀਆਂ ਬਾਜੂਆਂ। ਦੇਖੋ ਕਿੰਨਾ ਐਨ ਹਾਈ ਕਲਾਸ ਜਿਹਾ ਪੀਸ ਹੈ। ਸਭ ਤੋਂ ਵੱਡੀ ਗੱਲ ਜੀ, ਬਿਲਕੁਲ ਕੰਫਰਟੇਬਲ ਹੈ, ਬਿਲਕੁਲ ਸੌਫਟ ਐਂਡ ਕੰਫਰਟੇਬਲ ਬਿਲਕੁਲ। ਨੰਬਰ ਰਹੇਗਾ ਸੱਤ। ਬਿਨਾਂ ਦੇਰੀ ਕਰੇ ਆਪਣਾ ਸੂਟ ਕਰਾਣਾ ਹੈ ਬੁੱਕ, ਜਿਨ੍ਹਾਂ ਨੂੰ ਆ ਰਿਹਾ ਸਮਝ। ਲਓ ਜੀ, ਜਿਹੜੀ ਆਪਾਂ ਨੇ ਕੱਲ ਵੀਡੀਓ ਪਾਈ ਸੀ, ਸੌਰੀ ਉਹਦਾ ਤੁਹਾਨੂੰ ਮੈਂ ਦੱਸਿਆ ਨਹੀਂ, ਆਪਾਂ ਨੇ ਕੱਲ ਵੀਡੀਓ ਪਾਈ ਸੀ, ਨੰਬਰ ਇੱਕ ਸੂਟ ਸੀ ਰਸਟ ਕਲਰ, ਦਿਖਾ ਸਕਦੀ ਪਈ ਰਸਟ ਕਲਰ ਵਾਲਾ ਸੂਟ, ਜਿਹੜਾ ਕੱਲ ਆਪਾਂ ਨੇ ਨੰਬਰ ਇੱਕ ਰਸਟ ਕਲਰ ਸੂਟ ਪਾਇਆ ਸੀ। ਚਾਲੀ ਸੂਟ ਸੀ ਜੀ ਸਾਡੇ ਕੋਲ ਜਿਹੜੇ ਅਸੀਂ ਤੁਹਾਨੂੰ ਸ਼ੋਅ ਕੀਤੇ ਸੀ। ਇਹਦੇ ਵਿੱਚ ਵੀ ਸਾਡੀ ਐਡਵਾਂਸ ਬੁਕਿੰਗਾਂ ਹੋ ਗਈਆਂ ਜੀ ਤਿੰਨ ਚਾਰ, ਬਟ ਇਹ ਕਸਟਮਰ ਉਹ ਹੈ ਜਿਨ੍ਹਾਂ ਨੇ ਬੋਲਿਆ ਕਿ ਚਲੋ ਹੁਣ ਇੱਕ ਡੇਢ ਮਹੀਨੇ, ਕਿਉਂਕਿ ਦੇਖੋ ਜੀ ਹੁਣ ਆਊਗਾ ਤੁਹਾਡਾ ਪੂਰਾ ਸਵਾ ਮਹੀਨਾ ਲੱਗੂਗਾ ਇਸ ਸੂਟ ਨੂੰ ਆਉਣ ਵਾਸਤੇ। ਹੁਣ ਇਹ ਸੂਟ ਸਾਡੇ ਕੋਲ ਨਹੀਂ ਹੈ। ਜੇ ਤੁਸੀਂ ਇਹਦਾ ਸਕਰੀਨਸ਼ਾਟ ਭੇਜ ਰਹੇ ਹੋ, ਤੁਸੀਂ ਅੱਗੇ ਹਰੀਸ਼ ਬਾਈ ਤੋਂ ਪੁੱਛ ਕੇ ਦੋ ਸੌ ਰੁਪਇਆ ਤੁਸੀਂ ਜਮ੍ਹਾਂ ਕਰਾਉਣਾ ਆ। ਹੁਣ ਜਦ ਸਵਾ ਮਹੀਨੇ ਬਾਅਦ ਰਾਤ ਸਾਡੇ ਬੁੱਕ ਹੋ ਗਏ ਆ ਫੈਕਟਰੀ 'ਚ ਸੂਟ, ਇਹ ਅਸੀਂ ਸੌ ਪੀਸ ਹੁਣ ਦੁਬਾਰਾ ਲਗਵਾਇਆ ਆ, ਠੀਕ ਆ ਜੀ। ਮਤਲਬ ਸਵਾ ਮਹੀਨਾ ਆਰਾਮ ਨਾਲ ਲੱਗੂਗਾ, ਦੋ ਸੌ ਰੁਪਇਆ ਤੁਸੀਂ ਪਵਾਉਣਾ ਆ। ਹੁਣ ਇਹ ਸੂਟ ਤੁਹਾਨੂੰ ਨਹੀਂ ਮਿਲੇਂਗੇ, ਸਵਾ ਡੇਢ ਮਹੀਨੇ ਬਾਅਦ ਹੀ ਮਿਲੂਗੇ। ਤੇ ਜਿਹੜੇ ਇੱਕ ਗੁੱਚੀ ਸਿਲਕ ਦੇ ਸੂਟ ਪਾਏ ਸੀ ਉਸ ਤੋਂ ਬਾਅਦ, ਉਹਦੇ ਸਿਰਫ ਹੁਣ ਦੋ ਕਲਰ ਹੈ, ਕਿਉਂਕਿ ਉਹਨਾਂ ਦੇ ਹੀ ਸਕਰੀਨਸ਼ਾਟ ਇੰਨੇ ਜ਼ਿਆਦਾ ਆ ਰਹੇ ਹੈ, ਸਾਡਾ ਵੀ ਮਨ ਨਹੀਂ ਕਰਦਾ ਮੈਂ ਆਪਣੇ ਕਸਟਮਰਸ ਨੂੰ ਬੋਲਾਂ ਸੋਲਡ ਆਊਟ। ਕੱਲ ਇੱਕ ਦੀਦੀ ਕਹਿੰਦੇ ਵੀ ਚਾਲੀ ਸੂਟ ਸੀ, ਤੁਸੀਂ ਦਿਖਾਏ ਹੈ ਜਾਂ ਵੇਚੇ ਹੈ? ਸੱਚ ਚ ਵਿਕੇ ਹੈ ਜੀ ਉਹ, ਕਿਉਂਕਿ ਉਸ ਕਲਰ ਦੀ ਸਾਡੀ ਡਿਮਾਂਡ ਹਾਈ ਰਹਿੰਦੀ ਹੈ। ਤੇ ਇਹ ਵਾਲੇ ਵੀ ਅਸੀਂ ਸੱਤ ਅੱਠ ਸੈੱਟ ਲੈ ਕੇ ਆਏ ਸੀ। ਲੋ ਜੀ, ਅੱਜ ਤੁਹਾਨੂੰ ਸਿਰਫ ਸਿੰਗਲ ਇੱਕ ਇੱਕ ਪੀਸ ਮਿਲੇਗਾ। ਤੁਹਾਡਾ ਵੀ ਟਾਈਮ ਵੇਸਟ ਨਾ ਹੋਏ, ਤੁਸੀਂ ਵੀਡੀਓ ਪਿੱਛੇ ਜਾਂਦੇ ਹੋ, ਸਕਰੀਨਸ਼ਾਟ ਭੇਜਦੇ ਹੋ, ਅਸੀਂ ਸੋਲਡ ਆਊਟ ਬੋਲੀਏ, ਤਾਂ ਇਸ ਕਰਕੇ ਸਿਰਫ ਹੁਣ ਦੋ ਪੀਸ ਮਿਲेंगे ਜੀ, ਕਿਉਂਕਿ ਇਹ ਸਾਡੇ ਦਸ ਬਾਰਾਂ ਸੈੱਟ ਆ ਚੁੱਕੇ ਹੈ, ਹਲੇ ਫਿਲਹਾਲ ਸਾਨੂੰ ਨਹੀਂ ਮਿਲेंगे। ਇਹ ਦੋ ਪੀਸ ਬਚੇ ਹੋਏ ਹੈ। ਬਹੁਤ ਪਿਆਰਾ ਮਸਟਰਡ ਸ਼ੇਡ ਗੁੱਚੀ ਸਿਲਕ ਦਾ ਸੂਟ ਆ, ਬਾਜੂਆਂ ਤੁਹਾਨੂੰ ਅਲੱਗ ਤੋਂ ਦਿੱਤੀਆਂ ਹੋਈਆਂ, ਬਿਲਕੁਲ ਸੌਫਟ ਕੱਪੜਾ, ਈਜ਼ੀ ਵਾਸ਼, ਘਰੇ ਧੋਣਾ ਹੈ, ਨਾ ਤੁਹਾਨੂੰ ਉਹ ਹੈ ਕਿ ਡਰਾਈ ਕਲੀਨ ਕਰਾਉਣਾ, ਠੀਕ ਹੈ ਜੀ। ਨੰਬਰ ਰਹੇਗਾ ਅੱਠ, ਨੇੜੇ ਤੋਂ ਦਿਖਾਓ। ਇਹਦਾ ਰਹੇਗਾ ਆਪਣਾ ਨੰਬਰ ਅੱਠ ਪੀਸ, ਠੀਕ ਹੈ। ਬਹੁਤ ਸੋਹਣਾ ਮਸਟਰਡ ਜੀ ਸ਼ੇਡ ਹੈ, ਨਿਓਨ ਜੀ ਮਸਟਰਡ ਸ਼ੇਡ। ਇਹ ਤੁਹਾਨੂੰ ਮਿਲੇਗਾ ਦੁਪੱਟਾ, ਇਹਦਾ ਸਿੰਗਲ ਹੀ ਪੀਸ ਆ, ਜਿਹਨੂੰ ਚਾਹੀਦਾ ਦੋ ਨੌਂ ਛੇ ਅੱਠ ਰੇਟ ਆ, ਇਹੀ ਪੀਸ ਮਿਲੇਗਾ, ਇੱਕ ਸਿਰਫ ਇਹਦਾ ਮਿਲੇਗਾ ਫਰੋਜੀ। ਅੱਠ ਸੈੱਟਾਂ ਦੇ ਵਿੱਚੋਂ ਸਾਡੇ ਕੋਲ ਹੁਣੇ ਦੋ ਪੀਸ ਆ। ਰਸਟ ਕਲਰ ਜਿਹੜਾ ਇੱਕ ਨੰਬਰ ਸੀ, ਉਹਦੀ ਤੁਸੀਂ ਕਰਾਣੀ ਹੈ ਦੋ ਸੌ ਰੁਪਏ ਐਡਵਾਂਸ ਬੁਕਿੰਗ, ਠੀਕ ਹੈ ਜੀ। ਹੁਣ ਤੁਹਾਨੂੰ ਉਹ ਡੇਢ ਮਹੀਨੇ ਬਾਅਦ ਮਿਲਣਾ। ਲਓ ਜੀ, ਨੰਬਰ ਰਹੇਗਾ ਨੌ।
ਨੰਬਰ ਰਹੇਗਾ ਨੌਂ। ਬਹੁਤ ਪਿਆਰਾ ਪੀਸ, ਠੀਕ ਆ। ਇਹ ਤੁਹਾਡੀ ਬਾਟਮ, ਬਾਜੂਆਂ ਤੁਹਾਨੂੰ ਮਿਲੂਗੀਆਂ ਅਲੱਗ ਤੋਂ। ਉਨੱਤੀ ਸੌ ਅਠਾਹਠ ਰੁਪਏ ਇਸ ਪੀਸ ਦਾ ਰੇਟ ਰਹੇਗਾ। ਨੈਕਸਟ ਪੀਸ ਦਿਖਾਏਂਗੇ ਤੁਹਾਨੂੰ ਲਿਲਨ ਕਾਟਨ ਦੇ। ਇਹ ਸਾਰੇ ਜਿਹੜੇ ਬੇਸ ਹੁਣ ਦਿਖਾ ਰਹੀ ਹਾਂ, ਕਾਟਨ ਬੇਸ ਹੈ। ਜਿਨ੍ਹਾਂ ਨੂੰ ਬਿਨਾਂ ਲਾਈਨਿੰਗ ਦੇ ਪਾਰਟੀ ਵੇਅਰ ਸੂਟ ਚਾਹੀਦੇ ਆ, ਉਸੇ ਹਿਸਾਬ ਦਾ ਰੇਟ ਹੈ ਜੀ। ਉਨੱਤੀ ਸੌ ਅਠਾਹਠ ਰੁਪਏ ਰੇਟ ਹੈ। ਕਾਟਨ ਲਿਲਨ ਦਾ ਸੂਟ ਰਹੇਗਾ। ਇਹ ਵਾਲੇ ਸੂਟ ਪੂਰੇ ਪਾਰਟੀ ਵੇਅਰ ਹੁੰਦੇ ਆ, ਬਟ ਇਹਨਾਂ ਨੂੰ ਲਾਈਨਿੰਗ ਨਹੀਂ ਲੱਗਦੀ, ਕਿਉਂਕਿ ਕਈ ਕਸਟਮਰਸ ਦੀ ਡਿਮਾਂਡ ਹੈ, ਮੇਰੀ ਖੁਦ ਦੀ ਵੀ ਹੁੰਦੀ ਹੈ ਵੀ ਕਈ ਵਾਰੀ ਗਰਮੀਆਂ 'ਚ ਲਾਈਨਿੰਗ ਅਵੋਇਡ ਕਰਨ ਦੀ, ਹਨਾ? ਤਾਂ ਉਸ ਹਿਸਾਬ ਨਾਲ ਇਹ ਕੱਪੜੇ ਬਹੁਤ ਸੋਹਣੇ ਆ। ਦੇਖੋ ਜੀ, ਪੈਨਲ ਦੇ ਵਿੱਚ ਤੁਹਾਨੂੰ ਬੜੀ ਸੋਹਣੇ ਇਹ ਮਿਲੇਗਾ, ਉੱਥੇ ਤੁਹਾਨੂੰ ਮਿਲੂਗੀ ਬਹੁਤ ਗੁੰਦਵੀਂ ਜੀ ਐਮਬਰਾਇਡਰੀ। ਬੜੇ ਹਾਈ ਕਲਾਸ ਜੇ ਸਟਲ ਜੇ ਸੂਟ ਆ, ਬੜਾ ਸੋਹਣਾ ਪ੍ਰਿੰਟਿੰਗ ਆ। ਇਹ ਤੁਹਾਨੂੰ ਘੇਰੇ ਦੀ ਫਿਨਿਸ਼ਿੰਗ ਮਿਲ ਰਹੀ ਹੈ ਐਮਬਰਾਇਡਰੀ ਦੇ ਨਾਲ। ਆਪਣਾ ਰਾਮਟੈਕਸ ਬ੍ਰਾਂਡ ਰਹੇਗਾ ਜੀ। ਸਲਵਾਰ ਦੇ ਪੌਂਚੇ ਤੇ ਤੁਹਾਨੂੰ ਬੜਾ ਸ਼ਾਨਦਾਰ ਕੰਮ ਮਿਲੇਗਾ। ਇਹ ਥੋੜੇ ਜਿਹੇ ਅੱਛੇ ਸੂਟ ਆ ਵੀ ਅੰਦਰ ਬਾਹਰ ਪਾਉਣ ਦੇ, ਛੋਟੇ ਮੋਟੇ ਫੰਕਸ਼ਨ 'ਚ ਤੁਸੀਂ ਇਹ ਵੇਅਰ ਕਰੋ, ਉਸ ਟਾਈਪ ਦੇ ਸੂਟ ਆ। ਈਜ਼ੀ ਵਾਸ਼, ਘਰੇ ਧੋਣ ਦੇ ਕੋਈ ਝੰਜਟ ਨਹੀਂ ਇਹਨਾਂ ਸੂਟਾਂ ਦਾ। ਬਹੁਤ ਸੋਹਣੇ ਦੁਪੱਟੇ ਆ, ਬਿਲਕੁਲ light weight, but party wear base ਦਿਆ ਹੋਇਆ, ਇਸ ਕਰਕੇ ਦੁਪੱਟਾ ਥੋੜਾ ਜਿਹਾ ਸ਼ਾਈਨ ਵਾਲਾ ਆ। ਨੰਬਰ ਰਹੇਗਾ ਦਸ, ਬਟ ਬਿਲਕੁਲ ਸੌਫਟ। ਨੰਬਰ ਰਹੇਗਾ ਦਸ, ਰੇਟ ਰਹੇਗਾ ਉਨੱਤੀ ਸੌ ਅਠਾਹਠ। ਜਿਸ ਹਿਸਾਬ ਦਾ ਰੇਟ ਹੈ, ਉਸੇ ਹਿਸਾਬ ਦੀ ਚੀਜ਼ ਹੈ। ਇੱਕ ਨੰਬਰ ਦਾ। ਛੋਟੇ ਮੋਟੇ ਫੰਕਸ਼ਨਾਂ 'ਚ ਜਿਨ੍ਹਾਂ ਨੂੰ ਸਟਲ ਜੇ ਸੂਟ ਚਾਹੀਦੇ ਆ ਸਰਦਾਰੀ ਜੇ, ਫਟਾਫਟ ਕਰਾਣਾ ਹੈ ਆਪਣਾ ਸੂਟ ਬੁੱਕ, ਕਿਉਂਕਿ ਹੁਣ ਸਲਵਾਰ ਦੇ ਪੌਂਚੇ ਤੇ ਟ੍ਰੈਂਡ ਬਹੁਤ ਜ਼ਿਆਦਾ ਆ, ਉਹ ਤੁਹਾਨੂੰ ਹੋਇਆ ਹੋਇਆ ਮਿਲ ਰਿਹਾ। ਦੇਖੋ ਜੀ, ਇਹ ਹੋਇਆ ਹੋਇਆ ਮਿਲ ਰਿਹਾ ਸਾਰਾ ਕੰਮ। ਇਹ ਦੇਖੋ, ਇਹ ਤੁਹਾਡੀ ਇਹ ਕੀ ਚੀਜ਼ ਹੈ? ਅੱਛਾ, ਬਾਜੂਆਂ ਅਲੱਗ ਤੋਂ ਹੈ। ਓਕੇ, ਇਹਦਾ ਇਹ ਪਲੱਸ ਪੁਆਇੰਟ ਵੀ ਹੈਗਾ, ਜਿੱਦਾਂ ਤੁਹਾਡਾ ਹੈਵੀ ਸਾਈਜ਼ ਹੈ ਨਾ, ਦੇਖੋ ਤੁਹਾਨੂੰ ਬਾਜੂਆਂ ਅਲੱਗ ਤੋਂ ਦਿੱਤੀਆਂ ਹੋਈਆਂ। ਮਤਲਬ ਤਿੰਨ ਮੀਟਰ ਦਾ ਸਲਵਾਰ ਦਾ ਕੱਪੜਾ ਆ, ਤਿੰਨ ਮੀਟਰ ਦੀ ਆਪਣੀ ਸਲਵਾਰ ਹੈ, ਮਤਲਬ ਇਹ ਛੇ ਮੀਟਰ ਦਾ ਕੱਪੜਾ ਆ, ਹਨਾ? ਬਾਜੂਆਂ ਤੁਹਾਨੂੰ ਅਲੱਗ ਤੋਂ ਮਿਲ ਰਹੀਆਂ, ਇਹ ਬਹੁਤ ਵੱਡਾ ਪਲੱਸ ਪੁਆਇੰਟ ਹੋ ਜਾਂਦਾ ਹੈ। ਕਈ ਮੈਡਮਾਂ ਨੂੰ ਚਾਹੀਦਾ ਹੁੰਦਾ ਆ ਵੀ ਸਾਨੂੰ ਬਿਨਾਂ ਜੋੜ ਤੋਂ ਖੁੱਲੀ ਡੁੱਲੀ ਬਾਜੂਆਂ ਚਾਹੀਦੀਆਂ। ਜਿਹੜੇ ਹੈਗੇ ਆ ਨਾ ਉਨੱਤੀ ਸੌ ਤਿੰਨ ਹਜ਼ਾਰ ਦੀ ਰੇਂਜ ਦੇ, ਇਹਨਾਂ ਦਾ ਕੱਪੜਾ ਹੁੰਦਾ ਹੀ ਖੁੱਲਾ ਡੁੱਲਾ ਹੈ। ਤੁਹਾਨੂੰ ਮਤਲਬ ਕਿਸੇ ਤਰ੍ਹਾਂ ਦੀ ਵੀ ਕੋਈ ਇਹਦੇ ਕੱਪੜਿਆਂ 'ਚ ਦਿੱਕਤ ਨਹੀਂ ਹੁੰਦੀ ਤੇ ਬਿਲਕੁਲ ਸਮੂਥ ਹੁੰਦਾ ਹੈ ਕੱਪੜਾ। ਨੰਬਰ ਰਹੇਗਾ ਗਿਆਰਾਂ। ਨੈਕਸਟ ਪੀਸ ਦਿਖਾਓ ਬੇਟਾ ਫਟਾਫਟ। ਨੰਬਰ ਰਹੇਗਾ ਬਾਰਾਂ। ਆ ਦੇਖੋ, ਬੜਾ ਸੋਹਣਾ ਜਿਹਾ ਲਾਈਟ ਗ੍ਰੇ ਕਲਰ, ਦੇਖੋ ਪ੍ਰਿੰਟਿੰਗ ਹੀ ਬੜੀ ਗਜਬ ਹੈ। ਦੇਖੋ ਬਾਜੂਆਂ ਇਹ ਦਈਆਂ ਹੋਈਆਂ, ਡਿਜ਼ਾਈਨਰ ਪੀਸ ਹੈ ਜੀ ਇਹ, ਡਿਜ਼ਾਈਨਰ ਪੀਸ, ਠੀਕ ਹੈ। ਹਾਂ, ਇਹ ਕੀ ਹੈ? ਨਹੀਂ, ਪ੍ਰਿੰਟਿੰਗ ਹੈ, ਐਮਬਰਾਇਡਰੀ ਨਹੀਂ ਹੈਗੀ। ਇਹ ਐਮਬਰਾਇਡਰੀ ਸਲਵਾਰ ਦੇ ਪੌਂਚੇ ਤੇ ਤੁਹਾਨੂੰ ਐਮਬਰਾਇਡਰੀ ਮਿਲੇਗੀ ਬੜੀ ਸੋਹਣੀ। ਨੰਬਰ ਰਹੇਗਾ ਇਸ ਪੀਸ ਦਾ ਬਾਰਾਂ। ਇਹ ਰਹੇਗਾ ਦੁਪੱਟਾ, ਠੀਕ ਹੈ ਜੀ। ਉਨੱਤੀ ਸੌ ਅਠਾਹਠ ਰੁਪਏ ਇਸ ਪੀਸ ਦਾ ਰੇਟ ਰਹੇਗਾ। ਜਿਨ੍ਹਾਂ ਨੂੰ ਆ ਰਿਹਾ ਪਸੰਦ, ਫਟਾਫਟ ਬੁੱਕ ਕਰਾਉਣਾ ਹੈ। ਲੋ ਜੀ, ਨੈਕਸਟ ਇੱਕ ਹੋਰ ਦੇਵਾਂਗੇ ਸਟੀਲ ਗ੍ਰੇ ਜਿਹਾ ਕਲਰ। ਦੇਖੋ ਜੀ, ਬਹੁਤ ਸੋਹਣਾ, ਦੇਖੋ ਕਿੰਨਾ ਖੂਬ ਲੰਬਾ ਚੌੜਾ ਕੱਪੜਾ, ਬਿਨਾ ਲਾਈਨਿੰਗ ਕਾ, ਆਰਾਮ ਨਾਲ ਧੋ ਤੇ ਪਾਓ, ਜਿੰਨਾ ਮਰਜ਼ੀ ਹੰਢਾਓ। ਇਹ ਤੁਹਾਡੀਆਂ ਬਾਜੂਆਂ, ਇਹ ਤੁਹਾਡੀ ਸਲਵਾਰ, ਠੀਕ ਹੈ। ਨੰਬਰ ਰਹੇਗਾ ਤੇਰਾਂ, ਰੇਟ ਰਹੇਗਾ ਉਨੱਤੀ ਸੌ ਅਠਾਹਠ ਰੁਪਏ। ਬਹੁਤ ਅੱਛੀ ਚੀਜ਼ ਹੈ। ਲਓ ਜੀ, ਲਓ ਜੀ, ਹੁਣ ਦਿਖਾਵਾਂਗੇ ਤੁਹਾਨੂੰ ਚੌਵੀ ਸੌ ਅਠਾਹਠ ਰੁਪਏ ਚ ਗਫ ਕਾਟਨ ਦਾ ਸੂਟ, ਜਿਹੜਾ ਹੁਣ ਆਰਾਮ ਨਾਲ ਚੱਲੂਗਾ। ਸਪੈਸ਼ਲੀ ਬੋਲ ਰਹੀ ਹਾਂ, ਵਿਦਆਊਟ ਲਾਈਨਿੰਗ ਬਣੇਗਾ। ਇਹ ਤੁਹਾਨੂੰ ਐਂਕਰਿੰਗ ਤੇ ਬੜਾ ਸੋਹਣਾ ਪੱਟੀ ਬਣਾ ਕੇ ਦਈ ਹੈ। ਸਲਵਾਰ ਦੇ ਪੌਂਚੇ ਤੇ ਤੁਹਾਨੂੰ ਕੰਮ ਦਿਆ ਆ, ਠੀਕ ਹੈ ਜੀ, ਬਹੁਤ ਸੋਹਣਾ ਤੇ ਬਿਨਾਂ ਲਾਈਨਿੰਗ ਦਾ ਬਣੇਗਾ। ਤਿੰਨ ਮੀਟਰ ਦੀ ਸਲਵਾਰ ਆ, ਚੌਵੀ ਸੌ ਅਠਾਹਠ ਰੁਪਏ ਰੇਟ ਹੈ। ਨੰਬਰ ਰਹੇਗਾ ਚੌਦਾਂ। ਬਿਨਾਂ ਦੇਰੀ ਕਰੇ ਆਪਣਾ ਸੂਟ ਬੁੱਕ ਕਰਾਉਣਾ ਹੈ ਜਿਨ੍ਹਾਂ ਨੂੰ ਪਸੰਦ ਹੈ, ਕਿਉਂਕਿ ਇਸ ਟਾਈਮ ਥੋੜਾ ਜਿਹਾ ਮੌਸਮ ਬ੍ਰਾਈਟ ਸੂਟਸ ਦਾ ਹੈ, ਤਾਂ ਉਸੇ ਹਿਸਾਬ ਦੀ ਤੁਹਾਡੀ ਆ ਰਹੀ ਹੈ ਸੂਟਾਂ ਦੀ ਕਲੈਕਸ਼ਨ। ਬੜੇ ਸੋਹਣੇ ਸੋਹਣੇ ਬ੍ਰਾਈਟ ਬ੍ਰਾਈਟ ਜੇ ਕਲਰ, ਜੋ ਕਿ ਹੁਣ ਇਸ ਮੌਸਮ ਦੇ ਵਿੱਚ ਲੱਗਦੇ ਆ ਅੱਛੇ, ਤੇ ਲਾਈਨਿੰਗ ਤੋਂ ਬਿਨਾਂ ਹੈਗੇ ਆ, ਠੀਕ ਹੈ। ਤੇ ਕੱਪੜਾ ਨਾ ਕੋਈ ਟਰਾਂਸੀ, ਨਾ ਕੋਈ ਸੀ ਥਰੂ, ਆਰਾਮ ਨਾਲ ਤੁਸੀਂ ਵੇਅਰ ਕਰਨਾ ਆ। ਮਸਟਰਡ ਸ਼ੇਡ ਹੈ ਬੜੀ ਸੋਹਣੀ ਜੀ। ਇਹ ਤੁਹਾਡਾ ਘੇਰਾ ਆ, ਇਹ ਰਹੇਗੀਆਂ ਪੌਂਚੇ ਤੇ ਕੰਮ। ਨੰਬਰ ਰਹੇਗਾ ਪੰਦਰਾਂ। ਪੂਰਾ ਬੁਟੀਕ ਸਟਾਈਲ ਪੀਸ ਹੈ, ਬੜਾ ਪਿਆਰਾ ਜਿਹਾ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ, ਠੀਕ ਹੈ ਜੀ। ਬਹੁਤ ਸੋਹਣਾ ਮਸਟਰਡ ਸ਼ੇਡ, ਨੰਬਰ ਰਹੇਗਾ ਪੰਦਰਾਂ, ਰੇਟ ਰਹੇਗਾ ਚੌਵੀ ਸੌ ਅਠਾਹਠ। ਇੱਕ ਸੂਟ ਤੁਹਾਨੂੰ ਹੋਰ ਦਿਖਾਵਾਂਗੇ, ਆਫ ਵਾਈਟ ਕਲਰ ਹੈ। ਦੇਖੋ ਜੀ, ਆਫ ਵਾਈਟ ਕਲਰ ਹੈ, ਬਹੁਤ ਪਿਆਰਾ ਫੈਬਰਿਕ ਹੈ, ਬਿਨਾਂ ਲਾਈਨਿੰਗ ਦੇ ਹੀ ਪੀਸ ਹੈ ਜੀ ਇਹ ਸਾਰੇ। ਬਾਕੀ ਤੁਹਾਡੀ ਆਪਣੀ ਮਰਜ਼ੀ ਹੈ, ਕਈ ਹੁੰਦੇ ਆ ਵੀ ਲਾਈਟ ਬੇਸ ਦੇ ਉੱਪਰ ਮੈਂ ਲਾਈਨਿੰਗ ਲਗਵਾਉਣੀ ਹੈ, ਪਰ ਇਹ ਬਣੇਗੇ ਬਿਨਾਂ ਲਾਈਨਿੰਗ ਦੇ ਹੀ। ਕੱਪੜਾ ਬਹੁਤ ਜ਼ਿਆਦਾ ਸੋਹਣਾ ਆ। ਇੱਥੇ ਤੁਹਾਨੂੰ ਇੱਕ ਫੁੱਲ ਮਿਲ ਰਿਹਾ, ਠੀਕ ਹੈ ਜੀ, ਇੱਕ ਤੁਹਾਨੂੰ ਇੱਥੇ ਮਿਲੇਗਾ। ਘੇਰੇ ਤੇ ਬਹੁਤ ਸੋਹਣਾ ਬਾਰਡਰ, ਹੈਂਡ ਦਾ ਟੱਚ। ਇਹ ਤੁਹਾਡੀ ਬਾਟਮ, ਪਲੱਸ ਪੁਆਇੰਟ ਸ਼ਰਟ ਤਿੰਨ ਮੀਟਰ ਦੀ ਹੈ ਜੀ, ਸ਼ਰਟ ਤਿੰਨ ਮੀਟਰ ਦੀ ਹੈ। ਬਾਜੂਆਂ ਤੁਹਾਨੂੰ ਅਲੱਗ ਤੋਂ ਦਿੱਤੀਆਂ ਹੋਈਆਂ, ਆ ਦੇਖੋ, ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ। ਬੁਟੀਕ ਸਟਾਈਲ ਪੀਸ ਹੈ। ਨੰਬਰ ਰਹੇਗਾ ਸੋਲਾਂ, ਰੇਟ ਰਹੇਗਾ ਚੌਵੀ ਸੌ ਅਠਾਹਠ ਰੁਪਏ। ਬਹੁਤ ਗਜਬ ਜਿਹਾ ਮਿਲੇਗਾ ਦੁਪੱਟਾ, ਦੇਖੋ ਪੂਰਾ boutique style piece, off white cream colour, number ਰਹੇਗਾ ਸੋਲਾਂ। ਨੈਕਸਟ ਪੀਸ ਇਹਦਾ ਨੈਕਸਟ ਰਹੇਗਾ ਤੁਹਾਡਾ, ਸੇਮ ਚੀਜ਼ ਰਹੇਗੀ, ਥੋੜਾ ਜਿਹਾ ਫਲਾਵਰ ਦਾ ਕਲਰ ਚੇਂਜ ਆ। ਆ ਦੇਖੋ, ਬਾਜੂਆਂ ਤੁਹਾਡੀਆਂ ਅਲੱਗ ਤੋਂ ਹੈ, ਤਿੰਨ ਮੀਟਰ ਦਾ ਸੂਟ ਆ। ਨੰਬਰ ਰਹੇਗਾ ਸਤਾਰਾਂ, ਇਹ ਮਿਲੇਗਾ ਦੁਪੱਟਾ। ਬਿਨਾਂ ਦੇਰੀ ਕਰੇ ਆਪਣਾ ਸੂਟ ਬੁੱਕ ਕਰਾਣਾ ਆ। ਆਈਵਰੀ ਕਰੀਮ ਕਲਰ, ਕਿਉਂਕਿ ਸਪੈਸ਼ਲੀ ਕਰੀਮ ਕਲਰ ਕਾਫੀ ਕਸਟਮਰਸ ਪਸੰਦ ਕਰਦੇ ਆ, ਉਸੇ ਹਿਸਾਬ ਦੀ ਤੁਹਾਨੂੰ ਚੀਜ਼ ਦੇ ਰਹੇ ਹਾਂ। ਲਓ ਜੀ, ਨੈਕਸਟ ਪੀਸ, ਨੰਬਰ ਰਹੇਗਾ ਅਠਾਰਾਂ, ਨੰਬਰ ਰਹੇਗਾ ਅਠਾਰਾਂ, ਇਹ ਮਿਲੇਗਾ ਤੁਹਾਡਾ ਦੁਪੱਟਾ। ਦੇਖੋ ਜੀ, ਪੀਸ ਬਹੁਤ ਸੋਹਣਾ ਪੀਸ ਆ। ਨੈਕਸਟ ਪੀਸ, ਨੈਕਸਟ ਪੀਸ ਤੁਹਾਨੂੰ ਲਿਲਨ ਦਾ ਇੱਕ ਹੋਰ ਦਿਖਾਵਾਂਗੇ ਜੀ। ਆਹ ਦੇਖੋ ਪੀਸ, ਦੇਖੋ ਕਿੰਨਾ ਸੋਹਣਾ ਆ। ਘੇਰੇ ਤੇ ਐਮਬ੍ਰਾਇਡਰੀ ਹੈ, ਪੂਰੀ ਐਮਬ੍ਰਾਇਡਰੀ ਆ। ਆਲ ਓਵਰ ਪੰਜ ਮੀਟਰ ਦਾ ਫੈਬਰਿਕ ਆ। ਨੰਬਰ ਰਹੇਗਾ ਉੱਨੀ, ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਲਓ ਜੀ, ਬਹੁਤ ਸੋਹਣਾ ਪੇਂਟ ਕਰਿਆ ਹੋਇਆ, ਚੁੰਨੀ ਤੇ ਤੁਹਾਨੂੰ ਮਿਲ ਰਹੀ ਹੈ ਲੇਸ। ਲਓ ਜੀ, ਇੱਕ ਪੀਸ ਹੋਰ ਦੇਖੋ, ਲਿਲਨ ਦੇ ਬੇਸ ਤੇ ਰਹੇਗਾ। ਚੌਵੀ ਸੌ ਅਠਾਹਠ ਰੁਪਏ ਇਹਨਾਂ ਪੀਸਾਂ ਦਾ ਰੇਟ ਆ ਜੀ। ਆ ਦੇਖੋ, ਦੋ ਚਾਰ ਛੇ ਅੱਠ, ਪੂਰਾ ਲਿਲਨ ਦਾ ਬੇਸ ਆ। ਇਹ ਤੁਹਾਨੂੰ ਐਮਬਰਾਇਡਰੀ ਮਿਲ ਰਹੀ ਹੈ, ਇੱਕ ਤੁਹਾਨੂੰ ਇੱਥੇ ਐਮਬਰਾਇਡਰੀ ਮਿਲੂਗੀ। ਨੰਬਰ ਰਹੇਗਾ ਵੀਹ। ਇਹ ਮਿਲੇਗਾ ਦੁਪੱਟਾ। ਮਾਡਲ ਦੀ ਲੁੱਕ ਰਹੇਗੀ ਇਸ ਟਾਈਪ ਦੀ। ਦੁਪੱਟੇ ਤੇ ਪੂਰੇ ਤੇ ਤੁਹਾਨੂੰ ਵਰਕ ਮਿਲੇਗਾ, ਮਸਲੀਨ ਦਾ ਮਿਲੇਗਾ ਦੁਪੱਟਾ। ਲਓ ਜੀ, ਆ ਦੇਖੋ, ਮਸਲੀਨ ਦਾ ਦੁਪੱਟਾ ਆ, ਖੂਬ ਲੰਬਾ ਚੌੜਾ, ਵਿੱਚ ਐਮਬਰਾਇਡਰੀ ਹੈ। ਨੰਬਰ ਵੀਹ। ਇੱਕ ਕਲਰ ਇਹਦਾ ਇਹ ਮਿਲੇਗਾ ਜੀ। ਲਓ ਜੀ, ਇੱਕ ਕਲਰ ਤੁਹਾਨੂੰ ਇਹਦਾ ਆ ਮਿਲੂਗਾ। ਇਹ ਮਿਲੇਗਾ ਦੁਪੱਟਾ। ਨੰਬਰ ਰਹੇਗਾ ਇਕੱਤੀ, ਠੀਕ ਹੈ ਜੀ। ਨੰਬਰ ਰਹੇਗਾ ਇਸ ਪੀਸ ਦਾ ਇਕੱਤੀ। ਬਹੁਤ ਪਿਆਰਾ ਕਲਰ ਹੈ, ਕਲਰ ਚੰਗੀ ਤਰ੍ਹਾਂ ਦੇਖ ਲੈਣਾ ਜੀ। ਇਹ ਮਾਡਲ ਨੇ ਪਾਇਆ ਹੋਇਆ ਹੈ, ਨੰਬਰ ਇਕੱਤੀ। ਲਓ ਜੀ, ਇੱਕ ਸੈੱਟ ਆਪਾਂ ਨੇ ਲਿਲਨ ਦਾ ਇਹ ਮੰਗਵਾਇਆ ਆ, ਕਿਉਂਕਿ ਕਈ ਕਸਟਮਰਸ ਦੀ ਡਿਮਾਂਡ ਹੁੰਦੀ ਹੈ, ਸਾਨੂੰ ਤਾਂ ਬਿਨਾਂ ਲਾਈਨਿੰਗ ਦਾ ਬਹੁਤ ਸੌਫਟ ਜਾਂ ਕਾਟਨ ਦਾ ਹੀ ਸੂਟ ਚਾਹੀਦਾ ਹੋਵੇ ਡਿਜ਼ਾਈਨਰ। ਉਸੇ ਹਿਸਾਬ ਦਾ ਆਪਾਂ ਨੇ ਫਿਰ ਸੈੱਟ ਮੰਗਵਾਇਆ ਇੱਕ। ਨੋਟ ਵਰਕ ਦਾ ਕੰਮ ਆ। ਇਹ ਤੁਹਾਨੂੰ ਪੈਨਲ ਤੇ ਬੜਾ ਸੋਹਣਾ ਜਿਹਾ ਫੁੱਲ ਮਿਲ ਰਿਹਾ, ਠੀਕ ਆ। ਇੱਥੇ ਪੂਰਾ ਐਮਬਰਾਇਡਰੀ ਹੈ। ਬਾਟਮ ਤੁਹਾਨੂੰ ਤਿੰਨ ਮੀਟਰ ਦੀ ਪ੍ਰੀਮੀਅਮ ਕਾਟਨ ਦੀ ਮਿਲ ਰਹੀ ਹੈ। ਨੰਬਰ ਰਹੇਗਾ ਬਾਈ, ਰੇਟ ਰਹੇਗਾ ਦੋ ਪੰਜ ਨੌਂ ਤਿੰਨ। ਇਹ ਕੱਲ ਮੈਡਮ ਕਹਿੰਦੇ ਸੀ ਵੀ ਤੁਸੀਂ ਉੱਪਰ ਲਿਖ ਕੇ ਹਨਾ ਰੇਟ ਪਾਇਆ ਕਰੋ। ਲਓ ਜੀ, ਇਹਦੇ ਵਿੱਚ ਡਿਫੈਕਟ ਆ ਥੋੜਾ ਜਿਹਾ ਹਨਾ ਇਹ ਪੀਸ ਬਾਈ ਚ, ਠੀਕ ਆ ਜੀ। ਇਹ ਵਾਲਾ ਹੋ ਗਿਆ ਬਾਈ। ਤੇ ਕਹਿੰਦੇ ਸੀ ਵੀ ਉੱਪਰ ਰੇਟ ਲਿਖ ਕੇ ਲਗਾਇਆ ਕਰੋ। ਅਸੀਂ ਨਾ ਨਾਲ ਨਾਲ ਰੱਖ ਦਿੰਦੇ ਆ ਸੂਟ ਦੇ। ਐਕਚੁਅਲੀ ਕੀ ਹੁੰਦਾ, ਉਹਦੇ ਵਿੱਚ ਐਡੀਟਿੰਗ ਕਰਨੀ ਪੈਂਦੀ ਹੈ, ਐਡੀਟਿੰਗ ਤਾਂ ਥੋੜਾ ਜਿਹਾ ਮੇਰੇ ਤੋਂ ਨਹੀਂ ਹੋ ਪਾਉਂਦਾ। ਬਸ ਅਸੀਂ ਤਾਂ ਡਾਇਰੈਕਟ ਵੀਡੀਓ ਪਾਉਂਦੇ ਆ, ਸਿੱਧੀ ਹੀ ਅਪਲੋਡ ਕਰਦੀ ਹਾਂ ਮੈਂ, ਐਡੀਟਿੰਗ ਨਹੀਂ ਕਰਦੀ ਵੀਡੀਓ ਦੇ ਵਿੱਚ ਬਿਲਕੁਲ ਵੀ, ਤਾਂ ਕਰਕੇ ਨਹੀਂ ਉਹ ਲਿਖਿਆ ਜਾਂਦਾ ਉੱਪਰ। ਤਾਂ ਹੀ ਅਸੀਂ ਨੰਬਰ ਵੀ ਲਿਖ ਕੇ ਹੀ ਪਾਉਂਦੇ ਆ ਹਨਾ, ਨਹੀਂ ਤਾਂ ਫਿਰ ਉੱਦਾਂ ਐਡੀਟਿੰਗ ਕਰਕੇ ਕਰ ਦਈਏ। ਆ ਦੇਖੋ ਜੀ, ਨੰਬਰ ਰਹੇਗਾ ਤੇਈ। ਆ ਲਓ, ਠੀਕ ਹੈ। ਇਹ ਤੁਹਾਨੂੰ ਇੱਥੇ ਫਲਾਵਰ ਮਿਲ ਰਿਹਾ, ਬੜਾ ਸਟਲ ਜਿਹਾ ਕਲਰ ਆ, ਚੁੰਨੀ ਬਹੁਤ ਸੋਹਣੀ ਆ। ਦੇਖੋ, ਆ ਤੁਹਾਨੂੰ ਦੁਪੱਟਾ ਮਿਲਣਾ ਆ, ਚਾਰੋਂ ਪਾਸੇ ਲੇਸ ਦੀ ਫਿਨਿਸ਼ਿੰਗ, ਬਹੁਤ ਸੌਫਟ ਜਿਹਾ ਦੁਪੱਟਾ। ਨੰਬਰ ਰਹੇਗਾ ਤੇਈ। ਪਾਓ ਐਨ ਹੜਾਓ, ਬੜੇ ਸੋਹਣੇ ਸੋਹਣੇ ਸੂਟ ਆ। ਨੈਕਸਟ ਮਿਲੇਗਾ ਤੁਹਾਨੂੰ ਚੌਵੀ ਨੰਬਰ। ਇਹ ਵੀ ਕਲਰ ਬੜਾ ਸੋਹਣਾ ਆ। ਦੇਖੋ ਜੀ, ਕਲਰ ਤਾਂ ਦੇਖੋ ਚਾਰੋਂ ਹੀ ਅੱਛੇ ਆ। ਆਈਵਰੀ ਕਲਰ ਆ, ਲਾਈਟ ਲਾਈਟ ਜੀਆਂ ਸ਼ੇਡਸ ਆ। ਨੰਬਰ ਰਹੇਗਾ ਚੌਵੀ। ਡਿਜ਼ਾਈਨਰ ਜੇ ਦੁਪੱਟੇ ਆ, ਐਪਲਿਕ ਦਾ ਕੰਮ ਆ ਵਿੱਚ ਥ੍ਰੈਡ ਦਾ। ਚੌਵੀ ਨੰਬਰ ਤੇ ਹੈਂਡ ਦਾ ਟੱਚ ਦਿਆ ਹੋਇਆ। ਇੱਕ ਪੀਸ ਤੁਹਾਨੂੰ ਆ ਮਿਲੂਗਾ ਇਹਦਾ, ਬੜਾ ਸੋਹਣਾ ਲੈਮਨ ਸ਼ੇਡ। ਦੁਪੱਟਾ ਖੋਲੋ ਬੇਟਾ ਇਹਦਾ, ਬੜਾ ਸੋਹਣਾ ਜਿਹਾ ਲੈਮਨ ਜੀ ਸ਼ੇਡ ਆ। ਦੇਖੋ, ਨੰਬਰ ਰਹੇਗਾ ਪੱਚੀ। ਆ ਦੇਖੋ, ਦੋ ਪੰਜ ਨੌਂ ਤਿੰਨ ਇਸ ਪੀਸ ਦਾ ਰੇਟ ਰਹੇਗਾ, ਤਿੰਨ ਮੀਟਰ ਦੀ ਪ੍ਰੀਮੀਅਮ ਬਾਟਮ ਦੇ ਨਾਲ। ਲਿਆਓ ਜੀ, ਦਿਖਾਓ ਦੁਪੱਟਾ। ਨੰਬਰ ਹੈਗਾ ਆ ਪੱਚੀ। ਇਹ ਰਹੇਗਾ ਇਸ ਪੀਸ ਦਾ ਬਹੁਤ ਸੋਹਣਾ ਜਿਹਾ ਦੁਪੱਟਾ। ਆ ਲਓ, ਦੇਖੋ ਜੀ, ਠੀਕ ਹੈ, ਪੱਚੀ ਨੰਬਰ।
ਲਓ ਜੀ, ਨੈਕਸਟ ਪੀਸ ਦੇਖੋ ਜੀ, ਆਪਣਾ ਸੋਲੋ ਪੀਸ ਹੈ, ਬਹੁਤ ਸੋਹਣਾ ਜਿਹਾ ਡਿਜ਼ਾਈਨਰ ਜਿਹਾ ਜੋਰਜੱਟ ਔਰਗੈਂਜਾ, ਫਿਰੋਜੀ ਕਲਰ ਹੈ। ਦੁਪੱਟਾ ਖੋਲੋ ਜੀ। ਆਹ ਦੇਖੋ ਪੀਸ, ਨੇੜੇ ਤੋਂ ਦਿਖਾਓ। ਨੰਬਰ ਰਹੇਗਾ ਛੱਬੀ। ਦੇਖੋ ਜੀ, ਡਿਜੀਟਲ ਦੇ ਵਿੱਚ ਤੁਹਾਨੂੰ ਦੁਪੱਟਾ ਮਿਲੇਗਾ ਵਿਦ ਲੇਸ ਫਿਨਿਸ਼ਿੰਗ। ਇਹ ਤੁਹਾਨੂੰ ਪੂਰਾ ਇਹ ਸਾਰਾ ਪਾਰਟੀ ਵੇਅਰ ਬੇਸ ਰਹੇਗਾ ਜੀ, ਥੋੜੀ ਰੇਂਜ ਵੀ ਅਪ ਹੈ ਇਹਦੀ। ਇਕੱਤੀ ਸੌ ਨੜਿੰਨਵੇਂ ਰੁਪਏ ਇਸ ਪੀਸ ਦਾ ਰੇਟ ਹੈ। ਦੇਖੋ ਜੀ, ਇੱਥੇ ਤੁਹਾਨੂੰ ਜਰੀ ਦਾ ਕੰਮ ਮਿਲੇਗਾ ਪੂਰਾ, ਠੀਕ ਹੈ। ਇਹ ਵੀ ਪੂਰਾ ਦੂਜਾ ਕੰਮ ਹੈ ਨੋਟ ਵਰਕ ਦਾ, ਜਰੀ ਦਾ ਅੱਛਾ ਕੰਮ ਕਰਿਆ ਹੋਇਆ। ਇਹ ਘੇਰਾ ਆ, ਫਿਰੋਜੀ ਕਲਰ ਹੈ, ਸਿਲਕ ਦੀ ਤਿੰਨ ਮੀਟਰ ਦੀ ਬਾਟਮ ਹੈ। ਤਿੰਨ ਇੱਕ ਨੌਂ ਨੌਂ ਰੇਟ ਰਹੇਗਾ, ਨੰਬਰ ਰਹੇਗਾ ਛੱਬੀ। ਇਹ ਪੂਰਾ ਪਾਰਟੀ ਵੇਅਰ ਬੇਸ ਹੈ। ਨੰਬਰ ਰਹੇਗਾ ਛੱਬੀ। ਚਾਹੇ ਇਹਨੂੰ ਸਕਰਟ ਸੂਟ ਬਣਵਾਓ, ਸਲਵਾਰ ਸੂਟ ਬਣਾਓ, ਬਹੁਤ ਅੱਛਾ ਪੀਸ ਆ, ਗ੍ਰੇਸਫੁਲ ਆ। ਨੈਕਸਟ ਪੀਸ ਤੁਹਾਨੂੰ ਜ਼ੈਡ ਬਲੈਕ ਕਲਰ ਦਵਾਂਗੇ ਜੀ। ਲਓ ਜੀ, ਇਹ ਵੀ ਇੱਕ ਪੀਸ ਪਿਆ ਜੀ ਸਾਡੇ ਕੋਲ ਜ਼ੈਡ ਬਲੈਕ ਕਲਰ। ਮਨ ਖੁਸ਼ ਹੋ ਜਾਏਗਾ ਤੁਹਾਡਾ ਸੂਟ ਦੇਖ ਕੇ, ਇੰਨਾ ਪਿਆਰਾ ਸੂਟ। ਆ ਲਓ ਦੇਖ, ਹੈ ਨਾ ਕਿੰਨਾ ਪਿਆਰਾ ਪੀਸ ਹੈ ਬਲੈਕ। ਇਹ ਅਸੀਂ ਕੁਆਂਟੀਟੀ ਦੇ ਵਿੱਚ ਸੂਟ ਸੇਲ ਕੀਤੇ ਆ, ਫੁੱਲ ਕੁਆਂਟੀਟੀ ਦੇ ਵਿੱਚ, ਪਰ ਇਹਨਾਂ ਦੀ ਡਿਮਾਂਡ ਜਿਉਂ ਦੀ ਤਿਉਂ ਰਹਿੰਦੀ ਹੈ। ਕੋਈ ਕੋਈ ਸੂਟ ਸਾਨੂੰ ਮਿਲ ਜਾਂਦਾ ਇੱਧਰ ਉੱਧਰ ਪਿਆ। ਆ ਦੇਖੋ ਜੀ, ਸਤਾਈ ਨੰਬਰ। ਪਿੱਛੇ ਹੋ ਜਾ ਬੇਟੇ। ਚੁੰਨੀ ਦੇਖੋ, ਖੂਬ ਲੰਬੀ ਚੌੜੀ, ਕਾਲੇ ਰੰਗ ਦੀ ਲੇਸ ਦੀ ਫਿਨਿਸ਼ਿੰਗ, ਇੱਕ ਨੰਬਰ ਦਾ Z black pure georgette, stretchable ਹੁੰਦਾ ਆ, ਅੱਛੀ ਫਿਟਿੰਗ ਆਂਦੀ ਹੈ। ਪਿਓਰ ਕਰੇਬ ਦੀ ਤੁਹਾਨੂੰ ਤਿੰਨ ਮੀਟਰ ਦੀ ਬਿਲਕੁਲ ਸੌਫਟ ਬਾਟਮ ਮਿਲਦੀ ਹੈ। ਰੇਟ ਸਿਰਫ ਔਰ ਸਿਰਫ ਦੋ ਪੰਜ ਨੌਂ ਤਿੰਨ, ਪੱਚੀ ਸੌ ਤਰਾਨਵੇਂ ਰੁਪਏ ਇਸ ਪੀਸ ਦਾ ਰੇਟ ਰਹੇਗਾ। ਇੱਕ ਪੀਸ ਤੁਹਾਨੂੰ ਲਾਸਟ ਹੋਰ ਦਿਖਾਉਂਦੇ ਆ ਜੀ, ਦੋ ਨੌਂ ਨੌਂ ਨੌਂ, ਜੋਰਜੱਟ ਔਰਗੈਂਜਾ, ਬਹੁਤ ਸ਼ਾਨਦਾਰ ਪੀਸ। ਦੇਖੋ ਜੀ, ਇਹ ਸੂਟਾਂ ਦੀ ਡਿਮਾਂਡ ਨਹੀਂ ਖਤਮ ਹੋਏਗੀ ਕਿਉਂਕਿ ਇਹਦੀ ਪ੍ਰਿੰਟਿੰਗ ਤੇ ਇਹਦੀ ਡਿਜ਼ਾਈਨਿੰਗ ਸੁਪਰ ਫਾਸਟ। ਇਹਨਾਂ ਦੇ ਅਸੀਂ ਹੋਰ ਵੀ ਆਰਡਰ ਕਰੇ ਹੋਏ ਆ ਸੂਟ, ਕਿਉਂਕਿ ਇਹ ਸੂਟ ਤੁਸੀਂ ਪਸੰਦ ਇੰਨਾ ਕਰ ਰਹੇ ਹੋ। ਇਹ ਦੇਖੋ, ਬਹੁਤ ਸੋਹਣੀ ਗੁੰਦਵੀਂ ਐਮਬਰਾਇਡਰੀ ਸਲਵਾਰ ਦੇ ਪੌਂਚੇ ਤੇ, ਲਸ਼ ਲਸ਼ ਕਰਦਾ ਸੂਟ ਤੇ ਰੇਟ ਕੁਝ ਵੀ ਨਹੀਂ ਹੈਗਾ ਜਿਸ ਹਿਸਾਬ ਦੀ ਚੀਜ਼ ਆ। ਪਾਰਟੀ ਵੇਅਰ ਬੇਸ, ਸਿਰਫ ਔਰ ਸਿਰਫ ਦੋ ਨੌਂ ਨੌਂ ਨੌਂ। ਲਓ ਜੀ, ਇਹ ਮਿਲੇਗਾ ਤੁਹਾਨੂੰ ਇਹਦਾ ਸ਼ਾਨਦਾਰ ਖੂਬ ਲੰਬਾ ਚੌੜਾ ਦੁਪੱਟਾ, ਲੇਸ ਦੀ ਫਿਨਿਸ਼ਿੰਗ, ਦੋ ਨੌਂ ਨੌਂ ਨੌਂ, ਨੰਬਰ ਰਹੇਗਾ ਅਠਾਈ। ਹੁਣ ਮੈਂ ਤੁਹਾਨੂੰ ਤਿੰਨ ਚਾਰ ਸੋਲੋ ਸੋਲੋ ਪੀਸ ਦਿਖਾਵਾਂਗੀ ਕਰੀਮ ਕਲਰ ਦੇ, ਜਿਨ੍ਹਾਂ ਦੀ ਰਹਿੰਦੀ ਹੈ ਤੁਹਾਡੀ high demand, high class fabric, ਪੱਚੀ ਸੌ ਪਲੱਸ ਦੇ ਸੂਟ ਆ। ਫਟਾਫਟ ਬੁਕਿੰਗ ਕਰਾਣੀ ਹੈ ਜਿਹੜਾ ਆ ਰਿਹਾ ਸਮਝ। ਲਓ ਜੀ, ਇਹ ਤੁਹਾਨੂੰ ਇੱਥੇ ਟਾਈ ਪੱਟੀ ਮਿਲਣੀ ਆ, ਇੱਥੇ ਐਮਬਰਾਇਡਰੀ ਆ, ਇਹ ਵੀ ਤੁਹਾਨੂੰ ਐਮਬਰਾਇਡਰੀ ਮਿਲ ਰਹੀ ਹੈ। ਇਹ ਘੇਰਾ ਆ ਜੀ, ਲਿਲਨ ਦਾ ਸੂਟ ਆ। ਇਹ ਤੁਹਾਨੂੰ ਬਾਜੂ ਤੇ ਚਾਹੇ ਤੁਸੀਂ ਸਲਵਾਰ ਤੇ, ਆਪਣੀ ਮਰਜ਼ੀ ਹੈ ਤੁਹਾਡੀ। ਪਿਓਰ ਲਿਲਨ ਦਾ ਬੜਾ ਸੌਫਟ ਜਿਹਾ ਕੱਪੜਾ, ਉਨੱਤੀ ਨੰਬਰ, ਠੰਡਾ ਠੰਡਾ ਜਿਹਾ ਸੂਟ, ਕਹਿੰਦਾ ਕੁਹਾਂਦਾ ਦੁਪੱਟਾ। ਦੇਖੋ ਜੀ, ਇਹ ਸਾਰੇ ਉੱਚੀ ਰੇਂਜ ਦੇ ਪੀਸ ਆ। ਨੰਬਰ ਰਹੇਗਾ ਉਨੱਤੀ, single single and solo solo piece ਮਿਲੇਗਾ ਜੀ। ਨੈਕਸਟ ਪੀਸ ਤੁਹਾਨੂੰ ਇੱਕ ਹੋਰ ਬਹੁਤ ਬਟਰ ਸੌਫਟ ਵਰਗਾ ਕੱਪੜਾ, ਤੁਹਾਨੂੰ ਜਮਾ ਹੱਥ ਲਾਏਂਗੇ ਇੰਨਾ ਪਿਆਰਾ ਫੀਲ ਆਣਾ ਆ। ਸਪੈਸ਼ਲੀ ਬਿਨਾਂ ਲਾਈਨਿੰਗ ਤੋਂ ਬਣਨਾ ਹੈ, ਨਾ ਸੀ ਥਰੂ ਨਾ ਕੁਝ, ਬਿਲਕੁਲ ਮਖਮਲ ਵਰਗਾ ਕੱਪੜਾ। ਸਤਾਈ ਅਠਾਈ ਸੌ ਦੀ ਰੇਂਜ ਦੇ ਸੂਟ ਹੈ ਜੀ ਇਹ ਵਾਲੇ, ਠੀਕ ਆ। ਇਹ ਤੁਹਾਨੂੰ ਘੇਰਾ ਮਿਲੇਗਾ, ਇਹ ਤੁਹਾਨੂੰ ਬਹੁਤ ਸੋਹਣੀ ਪ੍ਰਿੰਟਿੰਗ ਮਿਲ ਰਹੀ ਹੈ, ਠੀਕ ਹੈ। ਸਿੰਗਲ ਸਿੰਗਲ ਪੀਸ ਹੁੰਦਾ ਜੀ, ਸੌ ਡੇਢ ਸੌ ਰੁਪਏ ਅਸੀਂ ਲੈਸ ਕਰਦੇ ਹਾਂ ਜੇ ਬਿਲਕੁਲ ਸਿੰਗਲ ਪੀਸ ਪਿਆ ਹੁੰਦਾ ਆ। ਨੰਬਰ ਰਹੇਗਾ ਤੀਹ, ਠੀਕ ਹੈ ਜੀ। ਇਹ ਤੁਹਾਨੂੰ ਮਿਲੂਗਾ ਇਸ ਪੀਸ ਦਾ ਦੁਪੱਟਾ। ਦੇਖੋ ਦੁਪੱਟਾ, ਗਜਬ ਜਿਹਾ ਦੁਪੱਟਾ, ਕਢਾਈ ਦੇਖੋ ਤੁਸੀਂ ਇਹਦੇ ਤੇ, ਚੁੰਨੀ ਤੇ ਵਿੱਚ ਵੀ ਪੂਰੀ ਹਾਈਲਾਈਟਿੰਗ ਹੈ ਇਹ ਸਾਰੀ ਐਮਬਰਾਇਡਰੀ ਦੀ, ਇਹ ਸਾਰੀ ਐਮਬਰਾਇਡਰੀ ਦੀ। ਚਾਹੇ ਇੱਧਰ ਤੋਂ ਲੈ ਲਓ ਤੁਸੀਂ, ਚਾਹੇ ਇੱਧਰ ਤੋਂ, ਦੋਨੋਂ ਪਾਸੇ। ਇਹ ਹੈ ਸਿੱਧਾ ਪਾਸਾ, ਇੱਧਰ ਕਰ ਬੇਟੇ, ਉਲਟਾ ਕਰ ਰਹੀ ਹੈ। ਆ ਦੇਖੋ ਇਹ ਦੁਪੱਟਾ ਆ, ਨੰਬਰ ਰਹੇਗਾ ਤੀਹ। ਸਭ ਤੋਂ ਵੱਡੀ ਗੱਲ ਕੱਪੜਾ ਬੜਾ ਗਜਬ, ਫਟਾਫਟ ਬੁੱਕ ਕਰਾ ਲੈਣਾ ਜਿਨ੍ਹਾਂ ਨੂੰ ਆ ਰਹੀ ਹੈ ਸਮਝ। ਨੰਬਰ ਸਿੰਗਲ ਹੀ ਪੀਸ ਆ। ਨੈਕਸਟ ਪੀਸ ਰਹੇਗਾ ਇਕੱਤੀ। ਅੱਜ ਤੁਹਾਡੇ ਕਰੀਮ ਕਲਰ ਦੇ ਸੂਟ ਫੁੱਲ ਦਿਖਾਵਾਂਗੇ, ਹਰ ਇੱਕ ਨੰਬਰ ਦੇ ਸੂਟ ਦਿਖਾਵਾਂਗੇ ਜਿਹਦੇ ਤੁਹਾਨੂੰ ਦੇਖ ਦੇਖ ਕੇ ਰੂਹ ਖੁਸ਼ ਹੋ ਜਾਣੀ ਹੈ। ਇਦਾਂ ਦੇ ਤੁਹਾਨੂੰ ਸੂਟ ਦਿਖਾ ਰਹੇ ਹਾਂ। ਨੈਕਸਟ ਰਹੇਗਾ ਨੰਬਰ ਇਕੱਤੀ। ਇਹ ਵੀ ਤੁਹਾਨੂੰ ਪਤਾ ਅਠਾਈ ਸੌ ਦਾ ਸੂਟ ਆ ਜੀ ਇਹ ਵਾਲਾ ਵੀ, ਠੀਕ ਆ, ਅਠਾਈ ਸੌ ਦਾ। ਆ ਦੇਖੋ ਇਹ ਤੁਹਾਡਾ ਘੇਰਾ ਆ, ਇਹ ਤੁਹਾਨੂੰ ਇੱਥੇ ਬਹੁਤ ਸੋਹਣੀ ਪ੍ਰਿੰਟਿੰਗ ਜੀ ਮਿਲ ਰਹੀ ਹੈ, ਬੜਾ ਪਿਆਰਾ ਜਿਹਾ ਚੇਨ ਸਟਿਚ ਦੇ ਨਾਲ ਕੰਮ ਆ। ਥੋੜਾ ਜਿਹਾ ਅਸੀਂ ਸੌ ਡੇਢ ਸੌ ਰੁਪਏ ਲੈਸ ਕਰਕੇ ਦਿੰਦੇ ਆ ਕਿਉਂਕਿ ਸਿੰਗਲ ਹੀ ਪੀਸ ਹੁੰਦਾ ਆ, ਠੀਕ ਆ। ਇਹ ਹੋ ਗਿਆ। ਬੈਕ ਸਾਈਡ ਤੁਹਾਡੀ ਇਹ ਰਹੇਗੀ, ਦੇਖੋ ਜੀ ਤਿੰਨ ਮੀਟਰ ਦੀ ਬਾਟਮ ਰਹੇਗੀ। ਨੰਬਰ ਰਹੇਗਾ ਇਸ ਪੀਸ ਦਾ ਇਕੱਤੀ ਤੇ ਇਹ ਰਹੇਗਾ ਦੁਪੱਟਾ। ਦੇਖੋ ਇਹ ਰਹੇਗਾ ਦੁਪੱਟਾ, ਠੀਕ ਹੈ। ਨੰਬਰ ਰਹੇਗਾ ਇਕੱਤੀ। ਨੈਕਸਟ ਪੀਸ, ਇਹ ਵੀ ਤੁਹਾਨੂੰ ਕਰੀਮ ਕਲਰ। ਅੱਜ ਤੁਹਾਨੂੰ ਬਹੁਤ ਹਾਈ ਕਲਾਸ ਹਾਈ ਲੈਵਲ ਦੇ ਸੂਟ ਦਿਖਾ ਰਹੇ। ਇਹ ਵੀ ਬੱਤੀ ਤੇਤੀ ਸੌ ਵਾਲਾ ਸੂਟ ਆ ਜੀ ਇਹ ਵਾਲਾ ਵੀ। ਇੰਨੇ ਪਿਆਰੇ ਤੁਹਾਨੂੰ ਪੀਸ ਦਿਖਾ ਰਹੇ ਹਾਂ, ਬਿਨਾਂ ਦੇਰੀ ਕਰੇ ਆਪਣੇ ਸੂਟ ਬੁੱਕ ਕਰਾਣੇ ਆ। ਪੂਰੇ ਬੁਟੀਕ ਸਟਾਈਲ, ਬਹੁਤ ਸੁਪੀਰੀਅਰ ਫੈਬਰਿਕ, ਬਹੁਤ ਸੁਪੀਰੀਅਰ ਐਮਬਰਾਇਡਰੀ। ਇਹ ਤੁਹਾਡਾ ਫਿਨਿਸ਼ਿੰਗ ਹੋਇਆ ਹੋਇਆ ਆ। ਇਹ ਤੁਹਾਡਾ ਸਲਵਾਰ ਦੇ ਪੌਂਚੇ ਤੇ ਲਓ, ਚਾਹੇ ਤੁਸੀਂ ਲਓ ਬਾਜੂ ਤੇ, ਠੀਕ ਆ ਜੀ। ਆਲ ਓਵਰ ਲਿਲਨ ਸੂਟ ਰਹੇਗਾ ਪੂਰਾ। ਜੇ ਇਹਨੂੰ ਤੁਸੀਂ ਲਾਈਨਿੰਗ ਲਗਵਾ ਲਓ ਕਰੀਮ ਨੂੰ ਤਾਂ ਬਹਿ ਜਾ ਬਹਿ ਜਾ ਕਰਦਾ ਸੂਟ ਤੁਹਾਡਾ ਰੈਡੀ ਹੋਣ ਵਾਲਾ ਆ। ਇਹ ਸੂਟ ਥੋੜਾ ਜਿਹਾ ਪਲੱਸ ਰੇਂਜ ਦਾ ਆ। ਦੇਖੋ ਜੀ ਇਹ ਤੁਹਾਨੂੰ ਮਿਲੂਗਾ ਇਹਦਾ ਦੁਪੱਟਾ। ਦੁਪੱਟੇ ਦੇ ਵੀ ਪੂਰੇ ਵੱਟ ਕੱਢੇ ਪਏ ਆ। ਪਿੱਛੇ ਹੋ ਜਾ ਬੇਟਾ। ਚਾਰੋਂ ਪਾਸੇ ਲੇਸ ਦੀ ਫਿਨਿਸ਼ਿੰਗ ਕਰੀਮ ਦੀ, ਵਿੱਚ ਤੁਹਾਨੂੰ ਐਮਬਰਾਇਡਰੀ ਇਨਸਰਟਿੰਗ ਦੇ ਨਾਲ ਬਹੁਤ ਫਿਨਿਸ਼ਿੰਗ ਦਾ ਸ਼ਾਨਦਾਰ ਦੁਪੱਟਾ। ਨੰਬਰ ਰਹੇਗਾ ਬੱਤੀ। ਨੈਕਸਟ ਪੀਸ ਰਹੇਗਾ ਤੇਤੀ ਨੰਬਰ, ਠੀਕ ਆ ਜੀ। ਇਹ ਵੀ ਤੁਹਾਨੂੰ ਮਿਲੂਗਾ ਪੂਰਾ ਕਰੀਮ ਬੇਸ ਤੇ। ਇਹ ਵੀ ਤੁਹਾਨੂੰ ਪਤਾ ਬੱਤੀ ਤੇਤੀ ਸੌ ਦੀ ਰੇਂਜ ਦੇ ਸੂਟ ਆ ਜੀ ਸਾਰੇ। ਪਿਓਰ ਲਿਲਨ ਦੇ ਸੂਟ ਦਿਖਾ ਰਹੇ ਹਾਂ, ਰਾਮਟੈਕਸ ਬ੍ਰਾਂਡ ਦੇ ਹਾਈ ਕਲਾਸ ਫੈਬਰਿਕ, ਠੀਕ ਆ ਜੀ। ਇਹ ਤੁਹਾਡਾ ਘੇਰਾ, ਤਿੰਨ ਮੀਟਰ ਦੀ ਤੁਹਾਡੀ ਬਾਟਮ, ਪਲੱਸ ਪੁਆਇੰਟ ਸ਼ਰਟ ਦਾ ਪੀਸ ਤੁਹਾਨੂੰ ਤਿੰਨ ਮੀਟਰ ਦਾ ਮਿਲੂਗਾ। ਦੇਖੋ ਜੀ ਤਿੰਨ ਮੀਟਰ ਦਾ ਪੀਸ ਤੁਹਾਨੂੰ ਮਿਲ ਰਿਹਾ। ਬਾਜੂਆਂ ਤੁਹਾਨੂੰ ਅਲੱਗ ਤੋਂ ਦਿੱਤੀਆਂ ਜਾ ਰਹੀਆਂ, ਕਿੱਡਾ ਹੀ ਤੁਹਾਡਾ ਸਾਈਜ਼ ਹੋਏ। ਨੰਬਰ ਰਹੇਗਾ ਤੇਤੀ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਤੇਤੀ ਨੰਬਰ ਦਾ ਸੂਟ, ਇੱਕ ਨੰਬਰ ਦੀ ਚੀਜ਼ ਦੇਖੋ ਜੀ, ਬਹੁਤ ਸੋਹਣਾ ਕਟਵਰਕ, ਸਕੈਲਪਿੰਗ, ਉੱਚੀ ਰੇਂਜ ਦੇ ਪੀਸ ਆ ਜੀ। ਬਿਨਾਂ ਦੇਰੀ ਕਰੇ ਆਪਣਾ ਸੂਟ ਬੁੱਕ ਕਰਾਉਣਾ ਹੈ। ਨੰਬਰ ਤੇਤੀ। ਨੈਕਸਟ ਪੀਸ ਇੱਕ ਹੋਰ ਕਰੀਮ ਕਲਰ ਦਿਖਾਉਂਦੇ ਆ। ਅੱਜ ਤੁਹਾਨੂੰ ਆਈਵਰੀ ਕਰੀਮ ਕਲਰ ਦੇ ਬਹਿ ਜਾ ਬਹਿ ਜਾ ਕਰਦੇ ਸੂਟ ਦਿਖਾਉਂਦੇ। ਇਹ ਹੈ ਸਕਿਨ ਗੋਲਡਨ ਜਿਹਾ ਕਲਰ ਹੁੰਦਾ ਨਾ ਇੱਕ ਬੜਾ ਸੋਹਣਾ, ਉਹ ਕਲਰ ਹੈ। ਇੱਥੇ ਤੁਹਾਨੂੰ ਪੋਟਲੀਜ਼ ਮਿਲੇਗੀ, ਬਹੁਤ ਟੈਬੀ ਸੌਫਟ ਕੱਪੜਾ ਕਾਟਨ ਦਾ। ਇਹ ਤੁਹਾਨੂੰ ਇਨਸਰਟਿੰਗ, ਇਹ ਤੁਹਾਡਾ ਘੇਰੇ ਦੀ ਫਿਨਿਸ਼ਿੰਗ, ਸਲਵਾਰ ਦੇ ਪੌਂਚੇ ਤੇ ਕੰਮ। ਇਹ ਵੀ ਛੱਬੀ ਸਤਾਈ ਸੌ ਦੀ ਰੇਂਜ ਦਾ ਸੂਟ ਆ। ਨੰਬਰ ਚੌਂਤੀ, ਠੀਕ ਹੈ ਜੀ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ, ਬੜੇ ਸੋਹਣੇ ਕਾਰਨਰ ਤੇ ਫਲਾਵਰ। ਜਿਨ੍ਹਾਂ ਨੂੰ ਲਾਈਟ ਚਾਹੀਦਾ, ਲਾਈਟ ਦਾ ਆਪਸ਼ਨ ਤੁਹਾਨੂੰ ਫੁੱਲ ਦਿਆ। ਜਿਨ੍ਹਾਂ ਨੂੰ ਕਲਰਫੁਲ ਚਾਹੀਦੇ ਆ, ਕਲਰਫੁਲ ਦਾ ਤੁਹਾਨੂੰ ਆਪਸ਼ਨ ਫੁੱਲ ਦਿੱਤਾ ਆ। ਇੱਕ ਲਾਸਟ ਪੀਸ ਦਿਖਾਵਾਂਗੇ ਜੀ। ਆ ਲਓ ਜੀ, ਇਹ ਰਹੇਗਾ। ਲਓ ਜੀ, ਆਫ ਵਾਈਟ ਕਲਰ, ਇੱਕ ਤੁਹਾਨੂੰ ਇਸ ਸਾਈਡ ਤੇ ਫਲਾਵਰ, ਇਹ ਵੀ ਸਤਾਈ ਅਠਾਈ ਸੌ ਦੀ ਰੇਂਜ ਦਾ ਸੂਟ ਆ। ਇੱਕ ਤੁਹਾਨੂੰ ਘੇਰੇ ਤੇ ਮਿਲੇਗਾ, ਠੀਕ ਆ ਜੀ। ਆਲ ਓਵਰ ਪੰਜ ਮੀਟਰ ਦਾ ਸੂਟ ਆ, ਦੇਖਣ ਵਾਲੀ ਚੀਜ਼ ਹੈ। ਇਸ ਪੀਸ ਦਾ ਦੁਪੱਟਾ। ਨੰਬਰ ਰਹੇਗਾ ਚੌਂਤੀ ਕੇ ਪੰਜ? ਪੈਂਤੀ, ਠੀਕ ਹੈ ਜੀ। ਨੰਬਰ ਰਹੇਗਾ ਪੈਂਤੀ। ਇਹ ਮਿਲੇਗਾ ਤੁਹਾਨੂੰ ਸ਼ਾਨਦਾਰ ਜਿਹਾ ਦੁਪੱਟਾ। ਦੇਖੋ, ਇੱਕ high class rich class suit ਹੈ। ਨੰਬਰ ਪੈਂਤੀ। ਕੋਈ ਵੀ ਸੂਟ ਇਹੋ ਜਿਹਾ ਨਹੀਂ ਹੈਗਾ ਜਿਹੜਾ ਛੱਡਣ ਵਾਲਾ ਆ। ਜਿਹੜਾ ਆ ਰਿਹਾ ਸਮਝ, ਫਟਾਫਟ ਕਰਾਣਾ ਹੈ ਆਪਣਾ ਸੂਟ ਬੁੱਕ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.